ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਇੱਕ ਤਾਂ ਮੈਨੂੰ ਦੱਸੋ ਵੀ ਡੈੱਡ ਬੋਡੀ ਵਾਲੀ ਗੱਲ ਕਿਵੇਂ ਸੀ?
ਹਾਂਜੀ। ਹੈਂ?
ਵੀ ਡੈੱਡ ਬੋਡੀ ਵਾਲੀ ਗੱਲ ਕਿਵੇਂ ਸੀ, ਠੀਕ ਸੀ?
ਉਹ ਤਾਂ ਬਾਬਾ ਬਾਬਾ ਬਹੁਤ ਜ਼ਿਆਦੇ।
ਕਿਉਂਕਿ ਆਪਾਂ ਗੱਲ ਉਹ ਕਰਨੀ ਹੈ ਜਿਹੜੀ ਦੇ ਤੱਥ ਹੈ।
ਹਾਂ।
ਇੱਕ ਆਪਾਂ ਛੋਟੇ ਹੁੰਦੇ ਨਾ ਕਹਾਣੀਆਂ ਫਿਲਮਾਂ ਸੁਣਦੇ ਆਉਂਦੇ ਆ ਸੁੱਚੇ ਸੂਰਮੇ ਦੀਆਂ, ਹਨਾ?
ਹਾਂ, ਉਹਨਾਂ ਤੇ ਕੋਈ ਸੁਣਾ ਬਾਬਾ।
ਕਿਉਂਕਿ ਉਹ ਨਾ ਕੋਈ ਗੱਲ ਹੋਰ ਹੁੰਦੀ ਹੈ, ਫਿਲਮਾਂ 'ਚ ਕੁਛ ਹੋਰ ਦਿਖਾਇਆ ਜਾਂਦਾ ਹੈ, ਗੱਲ ਕੋਈ ਹੋਰ ਹੁੰਦੀ ਹੈ, ਹਨਾ?
ਹਾਂ, ਗੱਲ ਕੋਈ ਹੋਰ ਹੁੰਦੀ ਆ।
ਇਹ ਨਾ ਸਾਡਾ ਯਾਰ ਹੈ ਇੱਕ ਪਿਰਥੀ ਪੰਡਤ ਪਾਤੜਾਂ ਤੋਂ, ਬਰਿਆਸ ਪਿੰਡ ਦਾ, ਇੱਕ ਆ ਲੱਖਾ ਯਾਰ ਆਪਣਾ।
ਅੱਛਾ, ਪਾਤੜਾਂ ਤੋਂ, ਠੀਕ ਆ। ਅੱਛਾ। ਹਾਂਜੀ।
ਉਹ ਲਾਉਂਦੇ ਆ ਜੀ ਪਾਤੜਾਂ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ।
ਠੀਕ ਆ।
ਉਹਨਾਂ ਕੋਲੇ ਵੀਹ ਕੁ ਬੰਦੇ ਹੀ ਪਹੁੰਚਦੇ ਆ, ਕੋਈ ਮਾੜੀ ਮੋਟੀ ਗੱਲ ਨਹੀਂ। ਲੱਖਾ ਵੀਹ ਕਿੱਲਿਆਂ ਦਾ ਮਾਲਕ ਹੈ, ਵਧੀਆ ਸੌਖਾ ਸਰਦਾ ਵਰਦਾ ਘਰੋਂ, ਉਹ ਵੀ ਸੇਧ ਦੇਣ ਲਈ ਲੱਗਿਆ ਕਿ ਮੁੰਡੇ ਨਿਕਲਣ ਘਰਾਂ ਚੋਂ, ਠੀਕ ਹੈ।
ਹਾਂ। ਹਾਂ। ਬਿਲਕੁਲ ਸਹੀ ਗੱਲ ਹੈ, ਹਾਂ।
ਮੈਂ ਉਹ ਬੰਦੇ ਨੂੰ ਸਲੂਟ ਕਰਦਾ ਯਾਰ।
ਹੂੰ।
ਤੇ ਜਿਹੜੇ ਪਾਤੜਾਂ ਕੋਲ ਭਰਾ ਸਾਡੇ ਜ਼ਰੂਰ ਉੱਥੇ ਪਹੁੰਚਿਆ ਕਰਨ।
ਹੂੰ।
ਜੇ ਕਿਸੇ ਨੇ ਸਾਡੇ ਨਾਲ ਗੱਲ ਕਰਨੀ ਹੈ ਤਾਂ ਉੱਥੇ ਜਾ ਕੇ ਕਰ ਸਕਦਾ ਹੈ, ਜੇ ਕਿਸੇ ਨੂੰ ਸਾਡਾ ਨੰਬਰ ਨਹੀਂ ਮਿਲਦਾ ਉਹ ਉੱਥੇ ਪਾਤੜਾਂ ਮੱਕੀ ਦੀ ਰੋਟੀ ਸਰ੍ਹੋਂ ਦੇ ਸਾਗ ਤੇ ਜਾ ਕੇ ਗੱਲ ਕਰ ਸਕਦਾ ਹੈ।
ਹਾਂ। ਬਿਲਕੁਲ ਸਹੀ ਗੱਲ ਹੈ। ਹੂੰ।
ਉੱਥੇ ਸਾਡਾ ਹੀ ਨਾਂ ਲਿਖਿਆ ਵਾ Tari baba smalsar, ਠੀਕ ਹੈ।
ਅੱਛਾ।
ਉਹਨੇ ਮੈਨੂੰ ਕਹਾਣੀ ਸੁਣਾਈ ਸੀ ਇਹ।
ਠੀਕ ਆ।
ਉਹ ਕਹਿੰਦਾ ਵੀ ਜਿਹੜਾ ਇਹ ਨਾ ਮਤਲਬ ਕਿ ਭਿੱਖੀ ਕੋਲ ਸਮਾਂ ਪਿੰਡ ਸੀ, ਸਮਾਂ ਪਿੰਡ ਦੇ ਵਿੱਚ ਦੋ ਭਰਾ ਸੀ, ਨਰੈਣ ਸਿੰਘ ਤੇ ਸੁੱਚਾ ਸਿੰਘ।
ਹਾਂ। ਠੀਕ ਆ।
ਨਰੈਣ ਸਿੰਘ ਨੂੰ ਨਰੈਣਾ ਕਹਿੰਦੇ ਸੀ ਤੇ ਸੁੱਚਾ ਸੁੱਚਾ ਕੁਆਰਾ ਸੀ, ਨਰੈਣ ਵਿਆਹਿਆ ਵਾ ਸੀ।
ਹਾਂ। ਹਾਂ, ਉਹਨੂੰ ਸੁੱਚਾ ਹੀ ਕਹਿੰਦੇ ਸੀ। ਹਾਂ। ਨਰੈਣ ਵੱਡਾ ਸੀਗਾ।
ਹਾਂ, ਇਹ ਰੋੜੀ ਵਿਆਹਿਆ ਸੀ ਬੀਰੋ ਨਾਲ।
ਹੂੰ। ਠੀਕ ਆ।
ਬੀਰੋ ਦਾ ਪਿੰਡ ਸੀ ਰੋੜੀ, ਸਹੁਰੇ ਸੀ ਇਹਦੇ ਰੋੜੀ ਨਰੈਣੇ ਦੇ, ਠੀਕ ਹੈ।
ਰੋੜੀ, ਠੀਕ ਆ, ਨਰੈਣੇ ਦੇ, ਠੀਕ ਆ। ਹੂੰ।
ਉਧਰੋਂ ਸੁੱਚੇ ਨਾਲ ਆੜੀ ਸੀ ਭਾਗ ਦੀ ਤੇ ਘੁੱਕਰ ਦੀ, ਤੇ ਸੁੱਚੇ ਦੀ ਤਿੰਨਾਂ ਦੀ ਪੂਰੀ ਯਾਰੀ ਸੀ।
ਹੂੰ। ਹਾਂ।
ਘੁੱਕਰ ਹਾਲਾਂਕਿ ਚਹਿਲ ਸੀ ਤੇ ਜਿਹੜਾ ਸੁੱਚਾ ਸੀ ਇਹ ਜਵੰਦਾ ਸੀ।
ਹਾਂ। ਗੋਤ ਦੇ।
ਹਾਂ, ਇਹ ਜਵੰਦੇ ਸੀਗੇ, ਉਹ ਚਹਿਲ ਸੀ, ਪਰ ਯਾਰੀ ਬਹੁਤ ਸੀ, ਭਰਾ ਬਣ ਗਏ, ਪੱਗ ਵੱਟ ਭਰਾ ਬਣੇ ਸੀ।
ਹਾਂ, ਠੀਕ ਆ। ਠੀਕ ਹੈ, ਠੀਕ ਹੈ। ਹਾਂ, ਪੱਗ ਵੱਢ ਕੇ।
ਪਰ ਪੱਗ ਵੱਟ ਭਰਾ ਬਣੇ ਬਣੇ ਜਿਹੜਾ ਘੁੱਕਰ ਸੀ ਚਹਿਲ, ਉਹਨੇ ਬੀਰੋ ਸੈੱਟ ਕਰ ਲਈ, ਸੁੱਚੇ ਦੀ ਭਾਬੀ।
ਹੂੰ। ਹੂੰ। ਅੱਛਾ। ਹਾਂ।
ਸੁੱਚੇ ਤੋਂ ਡਰਦਾ ਸੀ, ਨਰੈਣਾ ਬੰਦਾ ਨਰਮ ਸੀ, ਠੀਕ ਹੈ।
ਹਾਂ। ਹਾਂ। ਹਾਂ।
ਸੁੱਚੇ ਤੋਂ ਕੰਨ ਭੰਨਦਾ ਸੀ ਉਹ।
ਹੂੰ।
ਜਦੋਂ ਉਹਨੂੰ ਪਤਾ ਲੱਗ ਗਿਆ ਵੀ ਹੁਣ ਇਹ ਸੁੱਚੇ ਨੂੰ ਜੇ ਪਤਾ ਲੱਗ ਗਿਆ ਫੇਰ ਆਪਣੀ ਖੈਰ।
ਹੂੰ। ਹਾਂ।
ਉਹ ਕਹਿੰਦਾ ਵੀ ਭਾਗ ਬਾਨੇ ਵੀ ਕਿਵੇਂ ਨਾ ਕਿਵੇਂ ਰੋੜਾ ਹਟਾਈਏ।
ਹਾਂ।
ਇੱਕ ਦਿਨ ਪੈਗ ਲਾਈ ਜਾਂਦੇ ਆ, ਪੈਗ ਲਾ ਕੇ ਕਹਿੰਦਾ ਜਾ ਓਏ ਸੁੱਚਿਆ, ਭਾਬੀ ਨੂੰ ਕਹਿ ਰੋਟੀਆਂ ਲਾ ਕੇ ਦਊ।
ਹਾਂ। ਅੱਛਾ।
ਸੁੱਚਾ ਗਿਆ, ਕਹਿੰਦਾ ਭਾਬੀ, ਵੀਰੋ ਨੂੰ ਕਹਿੰਦਾ ਰੋਟੀਆਂ ਲਾ।
ਹਾਂ।
ਉਹ ਕਹਿੰਦੀ ਜੇ ਇੰਨਾ ਹੀ ਸ਼ੌਂਕ ਆ ਨਾ ਰੋਟੀਆਂ ਲਾ ਕੇ ਖਾਣ ਦਾ, ਆਪਦੇ ਘਰ ਵਾਲੀ ਲਿਆ।
ਰੋਟੀਆਂ ਲਾਹੁਣ ਵਾਲੀ ਲਿਆ।
ਹਾਂ, ਮੈਂ ਨਹੀਂ ਲਾ ਕੇ ਦੇ ਸਕਦੀ, ਠੀਕ ਹੈ ਨਾ, ਤੇਰੇ ਘਰ ਵਾਲੀ ਲਾਊ, ਵਿਆਹ ਕਰਾ ਲਾ ਫਿਰ, ਤੇ ਇੰਨੀਆਂ ਹੀ ਯਾਰਾਂ ਨੂੰ ਤੱਤੀਆਂ ਖਵਾਉਣਗੀਆਂ।
ਹਾਂ। ਹੂੰ। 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 ਅੱਛਾ।
ਹੁਣ ਪੈਗ ਦੇ ਨਸ਼ੇ 'ਚ ਮੁੜ ਤਾਂ ਆਇਆ, ਆ ਕੇ ਹੁਣ ਪੈਗ ਵਾਲਾ ਬੰਦਾ ਤੇ ਇੱਕ ਯੋਧਾ ਬੰਦਾ ਸੱਚ ਹੀ ਬੋਲਦਾ ਹੁੰਦਾ, ਚਾਹੇ ਉਹਦੇ ਗਿੱਟੇ ਲੱਗੇ ਚਾਹੇ ਗੋਡੇ ਲੱਗੇ।
ਹਾਂ। ਸੱਚ ਬੋਲ। ਹਾਂ।
ਤੇ ਉਹਨੇ ਆ ਕੇ ਕਹਿੰਦਾ ਯਾਰ ਵੀ ਕੁੱਕਰਾ, ਭਾਬੀ ਨੇ ਤਾਂ ਬਹੁਤ ਮਾੜੀ ਕਰੀ ਯਾਰ, ਭਾਬੀ ਨੇ ਤਾਂ ਤਾਨਾ ਮਾਰਤਾ ਯਾਰ, ਤੇ ਆਪਾਂ ਤਾਂ ਬਾਈ ਦਾ ਵਿਆਹ ਕਰਾਤਾ ਯਾਰ, ਹੁਣ ਆਪਣਾ ਕਿੱਥੇ ਹੋਣਾ।
ਹਾਂ। ਹਾਂ।
ਉਹ ਕਹਿੰਦਾ ਨਾ, ਜੇ ਐਡੀ ਗੱਲ ਕਰਤੀ ਨਾ ਵੀਰੋ ਭਾਬੀ ਨੇ, ਆਪਾਂ ਵਿਆਹ ਕਰਾਉਣਾ, ਆਪਾਂ ਫੌਜ 'ਚ ਭਰਤੀ ਹੁੰਨੇ ਆ।
ਹੂੰ। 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 ਅੱਛਾ।
ਦਾਰੂ ਦੇ ਨਸ਼ੇ 'ਚ ਤੁਰ ਪਏ, ਉੱਥੋਂ ਪੰਦਰਾਂ ਕੁ ਕਿਲੋਮੀਟਰ ਮਾਨਸਾ ਸੀ, ਮਾਨਸਾ ਆ ਗਏ।
ਹਾਂ।
ਜਦੋਂ ਨਸ਼ਾ ਨੁਸ਼ਾ ਲਿਆ, ਉੱਥੋਂ ਰੇਲ ਗੱਡੀ ਜਾਂਦੀ ਸੀ ਫਿਰੋਜ਼ਪੁਰ ਆ ਉਤਰੇ।
ਹਾਂ।
ਫਿਰੋਜ਼ਪੁਰ ਆ ਕੇ ਆਪਾਂ ਫੌਜ 'ਚ ਭਰਤੀ ਹੁੰਨੇ ਆ, ਫਿਰ ਇੱਕ ਦਿਨ ਰਿਸ਼ਤਾ ਹੋ ਜੂ।
ਹੂੰ। ਹਾਂ।
ਅੰਗਰੇਜ਼ਾਂ ਦਾ ਰਾਜ ਸੀ।
ਹਾਂ।
ਜਦੋਂ ਸੁੱਚੇ ਨੂੰ ਦੇਖਿਆ ਸਾਹਿਬ ਨੇ, ਖੁਸ਼ ਹੋ ਗਿਆ ਅੰਗਰੇਜ਼, ਐਡੀ ਡੀਲ ਵਾਲਾ ਬੰਦਾ ਆਇਆ ਯਾਰ ਚੱਲ ਕੇ।
ਹਾਂ, ਨਰੋਆ ਸੀ ਉਹ। ਹਾਂ।
ਉਹ ਕਹਿੰਦਾ ਵੀ ਭਰਤੀ ਹੋਣਾ, ਉਹ ਕਹਿੰਦਾ ਵੀ ਆਓ।
ਹੂੰ।
ਉਹ ਮਾਰਿਆ ਫੀਤਾ ਤੇ ਸੁੱਚਾ ਭਰਤੀ ਬਾਈ ਚੌਦਾਂ ਨੰਬਰ 'ਚ ਰੱਖਿਆ।
ਹੂੰ। ਹਾਂ।
ਤੇ ਜਦੋਂ ਘੁੱਕਰ ਵਾਲੇ ਫੀਤਾ ਲੈ ਕੇ ਹੋਏ, ਘੁੱਕਰ ਕਹਿੰਦਾ ਵੀ ਨਹੀਂ ਮੇਰਾ ਅੱਜ ਮੂਡ ਨਹੀਂ, ਮੈਂ ਅੰਦਰੋਂ ਪੂਰਾ ਅੱਜ ਤਿਆਰ ਨਹੀਂ, ਮੈਂ ਕੱਲ ਨੂੰ।
ਹੂੰ। ਹੂੰ। ਕੱਲ੍ਹ ਨੂੰ ਆਊਂਗਾ।
ਤੇ ਸੁੱਚੇ ਨੂੰ ਭਰਤੀ ਕਰਾਇਆ ਹੈ।
ਹਾਂ।
ਹੁਣ ਰਾਜ ਸੀਗਾ ਅੰਗਰੇਜ਼ ਦਾ ਤੇ ਨਿਕਲਣ ਦਿੰਦੇ ਨਹੀਂ ਸੀ ਅਗਲੇ।
ਹਾਂ। ਨਹੀਂ ਛੱਡਦੇ ਸੀ, ਹਾਂ।
ਤੇ ਘੁੱਕਰ ਨੇ ਫੜੀ ਟ੍ਰੇਨ, ਵਾਪਸ ਸਮੇਂ ਆ ਗਿਆ।
ਵਾਪਸ। ਹੂੰ।
ਸਮੇਂ ਆ ਕੇ ਕਹਿੰਦਾ ਵੀ ਰੋੜਾ ਚੱਕਤਾ ਵੀਰੋ, ਨਾ ਹੁਣ ਆਵੇ, ਫੌਜ ਚ ਕਰਾਤਾ ਅੰਗਰੇਜ਼ਾਂ ਦੀ ਚ, ਹੁਣ ਉੱਥੇ ਹੀ ਰਹੂ।
ਹਾਂ। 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 ਹਾਂ।
ਉਹ ਕਹਿੰਦੀ ਆਹ ਸੋਹਣਾ ਕਰਤਾ ਵੇ ਕੁੱਕਰਾ।
ਹੂੰ।
ਹੁਣ ਬਈ ਜਦੋਂ ਟਾਈਮ ਲੰਘਦਾ ਗਿਆ ਤੇ ਉਹ ਕੁੱਕਰ ਦਾ ਰਹਿਣ ਹੀ ਇੱਥੇ ਲੱਗ ਗਿਆ ਨਰੈਣੇ ਦੇ ਘਰੇ, ਸੁੱਚੇ ਕੇ ਘਰੇ ਬਾਈ, ਵੀਰੋ ਕੋਲੇ ਪੱਕਾ ਹੀ ਗਿੱਜ ਗਿਆ।
ਹੂੰ। ਹਾਂ। ਹਾਂ। ਜ਼ਿਆਦੇ ਜ਼ਿਆਦੇ ਖੁੱਲ੍ਹ ਗਿਆ ਕੰਮ। ਹਾਂ।
ਤੇ ਪਿੰਡ ਵਾਲੇ ਤਾਨੇ ਲਾਗੇ ਮਾਰਨੇ, ਯਾਰ ਵੀ ਚਹਿਲ ਐ, ਤੇਰੇ ਘਰ ਵਾਲੀ ਰੱਖੀ ਬੈਠਾ ਸਾਲਿਆ, ਕੁਛ ਤਾਂ ਕਰ।
ਹੂੰ। ਹੂੰ।
ਬੜਾ ਨਰੈਣਾ, ਜੇ ਨਰੈਣਾ ਘਰ ਵਾਲੀ ਨੂੰ ਰੋਕੇ ਤਾਂ ਘੁੱਕਰ ਨਰੈਣੇ ਨੂੰ ਕੁੱਟੇ ਬਈ,
ਹੂੰ। ਹੂੰ, ਉਹ ਨਰਮ ਸੀ।
ਨਰਮ ਸੀ।
ਹੂੰ।
ਫਿਰ ਉਹਨੇ ਚਿੱਠੀ ਲਿਖੀ,
ਹੂੰ।
ਸੁੱਚੇ ਨਾਲ।
ਸੁੱਚੇ ਨੂੰ।
ਹੂੰ।
ਫਿਰ ਸੁੱਚਾ ਲਿਖਾਰੀ ਵੀ ਬਣ ਗਿਆ ਬਾਈ ਚਿੱਠੀਆਂ ਦਾ ਉਦੋਂ, ਤੇ ਸੁੱਚਾ ਦਲੇਰ ਵੀ ਬਹੁਤ ਸੀ।
ਹੂੰ। ਹੂੰ।
ਹੁਣ ਸੁੱਚਾ ਹੱਥਾਂ ਤੇ ਦੰਦੀਆਂ ਵੱਢਦਾ ਉੱਥੇ ਫੌਜ 'ਚ।
ਹੂੰ।
ਜਦੋਂ ਉਹਨੂੰ ਪਤਾ ਲੱਗਿਆ ਵੀ ਯਾਰ ਸਾਰੀ ਰੀਲ ਚੱਲ ਗਈ ਉਹਦੇ ਦਿਮਾਗ ਤੇ ਵੀ ਯਾਰ ਏਡੀ ਯਾਰੀ ਪਾ ਕੇ ਏਡਾ ਦਗਾ ਯਾਰ, ਭਾਗ ਨੇ ਵੀ ਨਹੀਂ ਦੱਸਿਆ ਯਾਰ, ਇਹਨੇ ਭਰਤੀ ਤਾਂ ਕਰਾਇਆ ਮੈਨੂੰ ਯਾਰ।
ਹੂੰ। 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 ਸਾਰੀ ਰੀਲ ਘੁੰਮ ਗਈ ਉਹ।
ਹਾਂ, ਹੁਣ ਪੇਸ਼ ਕੋਈ ਨਹੀਂ ਜਾ ਰਹੀ ਉੱਥੋਂ।
ਹੂੰ। ਹੂੰ।
ਉਧਰੋਂ ਟਾਪੂਆਂ 'ਚ ਜਾਂਦੇ ਹੁੰਦੇ ਸੀ ਅੰਗਰੇਜ਼ ਫੌਜੀ ਅਫਸਰ, ਤੇ ਇਹ ਦਲੇਰ ਕਰਕੇ ਇਹਨੂੰ ਵੀ ਨਾਲ ਲੈ ਗਏ ਸੁੱਚੇ ਨੂੰ।
ਹਾਂ। ਅੱਛਾ। ਹਾਂ। ਹੂੰ।
ਟਾਪੂ ਤੇ ਜਿਹੜਾ ਸਾਹਿਬ ਦਾ ਬੰਗਲਾ ਸੀ ਉੱਥੇ ਬਰੂਦ ਰੱਖਦੇ ਸੀ।
ਹਾਂ।
ਇੱਕ ਦਿਨ ਮਹਾਰਾਜ ਦੀ ਕਰਨੀ, ਜਦੋਂ ਕਹਿੰਦਾ ਨਾ ਕਰੇ ਕਰਾਵੇ ਆਪੇ ਆਪ ਮਾਨਸ ਦੇ ਕੇ ਕਿਸ ਨਹੀਂ ਆਤਾ ਨਾ, ਉੱਥੇ ਤੇ ਬਰੂਦ ਪਿਆ ਸੀ, ਉੱਥੇ ਭੁਚਾਲ ਆ ਗਿਆ।
ਹੂੰ। ਹੂੰ। ਹਾਂ।
ਭੁਚਾਲ ਆ ਕੇ ਤੇ ਗਾਡਰ ਟੁੱਟ ਗਿਆ ਤੇ ਕਮਰਾ ਡਿੱਗ ਗਿਆ।
ਹਾਂ। ਹਾਂ।
ਗਾਡਰ ਡਿੱਗਾ ਜਦੋਂ ਬਰੂਦ 'ਚ ਅੱਗ ਪੈ ਗਈ, ਅੱਗ ਪੈ ਗਈ, ਅੱਗ ਪੈ ਗਈ ਬੰਗਲੇ ਨੂੰ ਬਾਹਰੋਂ ਚਾਰ ਚੁਫੇਰੇ, ਤੇ ਅੰਦਰ ਰਹਿ ਗਏ ਤਿੰਨ ਬੱਚੇ, ਘਰ ਵਾਲੀ ਤੇ ਦੋ ਬੱਚੇ ਉਹਦੇ ਸਾਹਿਬ ਦੇ ਅੰਗਰੇਜ਼ ਦੇ।
ਅੱਗ ਪੈ ਗਈ। ਹਾਂ। ਬੰਗਲੋ। ਹਾਂ। ਹੂੰ। ਹਾਂ।
ਬਾਹਰ ਕਿਹੜਾ ਉਹ ਪਿੱਟੇ ਗੋਰਾ, ਬਚਾਵੇ ਕਿਹੜਾ ਨਾ।
ਹਾਂ। ਆਪ ਜਾਣ ਨਹੀਂ ਜੋਗਾ। ਹੂੰ।
ਜਦੋਂ ਸੁੱਚੇ ਨੂੰ ਪਤਾ ਲੱਗਿਆ ਵੀ ਬੱਚੇ ਰਹਿ ਗਏ ਸਾਹਿਬ ਦੇ, ਇਹਨੇ ਗਿੱਲੀ ਕਰਕੇ ਲੋਈ ਲਪੇਟੀ ਤੇ ਵੜ ਗਿਆ ਅੱਗ 'ਚ ਬਾਈ, ਕੱਢ ਲਿਆ, ਬਚਾ ਲਿਆ ਤਿੰਨਾਂ ਨੂੰ।
ਹੂੰ। ਅੱਛਾ। ਹਾਂ। ਦਲੇਰੀ ਵੇਖ ਲਾ ਨਾ।
ਹਾਂ, ਤੇ ਪੰਗੇ ਹੱਥਾਂ ਦਾ ਸੀਗਾ ਹੀ, ਜੋ ਕੱਢ ਲਿਆ ਸਾਹਿਬ ਖੁਸ਼ ਹੋਇਆ ਬਾਈ।
ਹੂੰ। ਹੂੰ। ਹੂੰ।
ਉਹਨੇ ਪੰਜ ਸੌ ਰੁਪਈਆ ਦਿੱਤਾ ਉਦੋਂ,
ਅੱਛਾ। ਉਹਨਾਂ ਟਾਈਮਾਂ 'ਚ।
ਉਹਨਾਂ ਟਾਈਮਾਂ 'ਚ ਤਾਂ ਰੁਪਈਆ ਖੰਡ ਤਾਂ ਤਨਖਾਹ ਹੋਊਗੀ ਯਾਰ, ਪੰਜ ਸੌ ਰੁਪਈਆ ਦੇਣਾ।
ਹੂੰ। ਹਾਂ।
ਜਿਵੇਂ ਅੱਜ ਕੋਈ ਆਏ ਵੀ ਕਰੋੜ ਰੁਪਈਏ ਦਾ ਇਨਾਮ ਦੇ ਦੇ, ਆਏ ਸੀ।
ਹਾਂ। ਕੌਡੀਆਂ ਧੇਲੀਆਂ ਚੱਲਦੀਆਂ ਸੀ।
ਹਾਂ, ਤੇ ਭਾਈ ਇੱਕ ਰਫਲ ਦਿੱਤੀ ਉਹਨੂੰ ਪੂਰੀ ਘੈਂਟ ਕਾਰਤੂਸ ਦੇ ਤੇ, ਕਹਿੰਦਾ ਜਾ ਸ਼ਿਕਾਰ ਖੇਡਿਆ,
ਹੂੰ। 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 ਹੂੰ।
ਖੁਸ਼ ਰਹਿ, ਕਹਿੰਦਾ ਜਿਹੜਾ ਕੋਈ ਮੰਗੇਗਾ ਉਹੀ ਦੇਊ।
ਹੂੰ।
ਕਹਿੰਦਾ ਫਿਰ ਮੰਗਣੀ ਤੇ ਇੱਕੋ ਹੀ ਚੀਜ਼ ਆ, ਫੌਜ ਚੋਂ ਕੱਢ ਦੇ ਮੈਨੂੰ, ਰਫਲ ਤੇ ਆ ਦੇ ਦੇ।
ਹੂੰ। ਹੂੰ। ਉਹ ਕਹਿੰਦਾ ਉਹ ਨਹੀਂ। ਹਾਂ।
ਉਹ ਕਹਿੰਦਾ ਕਮਲਾ ਹੋਇਆ ਅੰਗਰੇਜ਼, ਕਹਿੰਦਾ ਕਹਿੰਦਾ ਸਿਰਫ ਮੈਂ ਤੇਰੇ ਫਾਇਦੇ ਦੀ ਗੱਲ ਕਰਦਾ ਸੁੱਚਾ ਸਿੰਘ, ਜਿਵੇਂ ਫਿਲਮਾਂ 'ਚ ਤਾਂ ਹੀ ਦਿਖਾਉਂਦੇ ਹੁੰਦੇ ਨਾ, ਉਹ ਸੁੱਚਾ ਸਿੰਘ ਨਹੀਂ ਜਾਣਾ, ਫਿਲਮ 'ਚ ਬਣਾਏ ਹੁੰਦੇ ਨੇ।
ਹਾਂ। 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 ਹੂੰ। ਹਾਂ। ਆ ਉਹਨੂੰ ਗੱਲ ਦਾ ਨਹੀਂ ਪਤਾ ਹੋਣਾ। ਹਾਂ।
ਤੇ ਸੁੱਚਾ ਸਿੰਘ ਤੁਸੀਂ ਬਹੁਤ ਜਲਦੀ ਪੈਨਸ਼ਨ ਜਾ ਰਹੇ ਹੋ ਤੇ ਕਿਉਂ ਜਾਣਾ ਹੈਗਾ ਪਿੰਡ?
ਹੂੰ। ਹਾਂ। ਹਾਂ।
ਉਹ ਸੁੱਚਾ ਕਹਿੰਦਾ ਸਾਹਿਬ ਮੈਂ ਪਿਆ ਮਰਿਆ, ਆਹ ਗੱਲ ਆ, ਮੇਰਾ ਘਰ ਪੱਟਿਆ ਗਿਆ।
ਹਾਂ, ਮਜਬੂਰੀ ਆ। ਹਾਂ।
ਫਿਰ ਜਦੋਂ ਫੌਜ ਅਫਸਰ ਦੇ ਪਈ ਖਾਨੇ 'ਚ ਗੱਲ, ਉਹ ਕਹਿੰਦਾ ਨਿਕਲ ਜਾ,
ਹਾਂ, ਉਧਰ ਵੀ ਅੱਗ ਬੁਝਾ।
ਜਾ ਬੁਝਾ ਲਾ ਅੱਗ ਆਪਦੀ।
ਹਾਂ।
ਆ ਗਿਆ ਪਿੰਡ ਯੋਧਾ।
ਹਾਂ।
ਪਿੰਡ ਆ ਕੇ ਇੱਕ ਦੋ ਵਾਰੀ ਘੁੱਕਰ ਨੂੰ ਸਮਝਾਇਆ ਤੇ ਵੀਰੋ ਨੂੰ ਕਿਹਾ।
ਹੂੰ। ਹੂੰ।
ਵੀਰੋ ਪੈਰਾਂ ਤੇ ਪਾਣੀ ਪੈਣ ਦਿੰਦੀ ਹੈ।
ਹਾਂ।
ਵੀਰੋ ਕਹਿੰਦੀ ਇਹ ਗੱਲ ਹੀ ਨਹੀਂ, ਕਹਿੰਦੀ ਜਿਹੜੀ ਤੂੰ ਕਹੀ ਜਾਂਦਾ, ਤੂੰ ਲੋਕਾਂ ਮਗਰ ਲੱਗ ਕੇ ਕਹਿੰਦਾ, ਤੂੰ ਫਲਾਨਾ।
ਹੂੰ। ਹੂੰ।
ਉਹ ਕਹਿੰਦਾ ਤੁਸੀਂ ਮੇਰੇ ਭਰਾ ਨੂੰ ਕੁੱਟਦੇ ਆ, ਮੈਂ ਤਾਂ ਕਹਿੰਦਾ ਵੀ ਨਹੀਂ ਮੰਨੇ।
ਹੂੰ। ਹੂੰ। ਹੂੰ।
ਤੇ ਭਾਈ ਜਦੋਂ ਹੱਦ ਟੱਪ ਗਈ, ਇੱਕ ਦਿਨ ਘੁੱਕਰ ਊਠ ਤੇ ਪੱਠੇ ਲੈ ਕੇ ਆਇਆ, ਚਰੀ ਲੈ ਕੇ ਆਇਆ।
ਹਾਂ। ਅੱਛਾ। ਚਰੀ। ਹਾਂ।
ਜਦੋਂ ਪੱਠੇ ਲੈ ਕੇ ਆਉਂਦਾ ਤੇ ਉਧਰੋਂ ਤੇਰਾ ਯਾਰ ਵੀ ਜਾ ਵੜਿਆ
ਹਾਂ। ਹਾਂ।
ਤੇ ਉੱਥੇ ਹੀ ਭਾਗ ਹੈ।
ਹਾਂ।
ਇੱਕ ਇੱਕ ਦੋਨਾਂ ਨੂੰ ਦੇਤਾ ਫਿਰ ਠਾ ਠਾ।
ਪ੍ਰਸਾਦ।
ਹੂੰ ਦੋਨੇ ਠੋਕ ਕੇ ਘਰੇ ਆ ਗਿਆ।
ਅੱਛਾ।
ਬੀਰੋ ਚੱਕਦੀ
ਹਾਂ।
ਤਿੰਨੇ ਮਾਰ ਕੇ। ਇਹਦੇ ਨਾਲ ਚਿਮਣ ਹੁੰਦਾ ਸੀ ਕਹਿੰਦੇ ਬਦਮਾਸ਼ ਡਾਕੂ ਬਰਗਾੜੀ ਦਾ, ਉਹਦੇ ਨਾਲ ਆ ਰਲਿਆ, ਇੱਧਰ ਆ ਗਿਆ।
ਬਰਗਾੜੀ ਦਾ। ਹਾਂ। ਹਾਂ। ਹਾਂ।
ਇੱਧਰ ਆ ਕੇ ਜਦੋਂ ਵੇਖਦਾ ਦਿਨ ਛਿਪ ਗਿਆ, ਮੂੰਹ ਹਨੇਰਾ ਹੋਇਆ।
ਹੂੰ।
ਇੱਕ ਪਿੰਡ 'ਚ ਵੜਿਆ ਤੇ ਪਿੰਡ 'ਚ ਦੋ ਹੀ ਘਰ ਹਿੰਦੂਆਂ ਦੇ, ਮੁਸਲਮਾਨਾਂ ਦਾ ਪਿੰਡ।
ਹੂੰ। ਹਾਂਜੀ। ਅੱਛਾ।
ਤੇ ਜਿਹੜੇ ਹਿੰਦੂਆਂ ਦੇ ਘਰ ਘਰੇ ਗਿਆ, ਕਹਿੰਦਾ ਵੀ ਪਾਣੀ ਪਿਆ ਦੇ ਬੇਬੇ।
ਹੂੰ। ਹੂੰ।
ਬੇਬੇ ਕਹਿੰਦੀ ਪੀ ਲਾ ਪਾਣੀ, ਪਰ ਤੇਰੇ ਪੀਣ ਦੇ ਯੋਗ ਨਹੀਂ, ਯੋਧਾ ਲੱਗਦਾ ਵੇਖਣ ਨੂੰ ਹੈ।
ਹੂੰ। ਹੂੰ।
ਹੁਣ ਆਸਤਾ ਸ਼ਾਸਤਰ ਸਾਰੇ ਕੋਲੇ ਸੀ, ਰਫਲ ਰੁਫਲ ਖੋਲ ਕੇ ਬੰਨੀ ਬੈਠਾ ਸੀ।
ਹਾਂ।
ਤੇ ਉਹ ਕਹਿੰਦਾ ਨਹੀਂ ਬੇਬੇ ਦਾ ਹੁਕਮ ਕਰ ਤੂੰ, ਗੱਲ ਕੀ ਹੈ?
ਹੂੰ।
ਉਹ ਕਹਿੰਦੀ ਬੁੱਚੜਾਂ ਦਾ ਪਿੰਡ ਹੈ,
ਹਾਂ।
ਕਹਿੰਦੀ ਹੁਣੇ ਗਾਈਆਂ ਖੋਲ ਕੇ ਲੈ ਕੇ ਗਏ ਆ ਬੁੱਚੜਾਂ, ਇਹ ਲੰਘੇ ਆ।
ਹਾਂ।
ਕਹਿੰਦੀ ਵੱਢ ਦਿੰਦੇ ਆ, ਕਹਿੰਦੀ ਗਾਈਆਂ ਦੁੱਧ ਵਾਲੀਆਂ, ਕਹਿੰਦੀ ਕਿੱਥੋਂ ਚਾਹ ਪਿਆਈਏ ਕਿਸੇ ਨੂੰ।
ਹਾਂ। ਹਾਂ।
ਕਹਿੰਦੀ ਦੁੱਧ ਵਾਲੀਆਂ ਲੈ ਕੇ ਖੋਲ ਕੇ।
ਅੱਛਾ।
ਕਹਿੰਦਾ ਗਏ ਕਿੱਧਰ ਨੂੰ, ਇੰਨਾ ਹੀ ਦੱਸਦੇ। ਕਹਿੰਦੀ ਆਏ ਨੂੰ ਗਏ, ਚੱਲ ਗਿਆ ਮਗਰੇ।
ਹਾਂ।
ਗਾਂਹ ਮੁਸਲਮਾਨ ਬੈਠੇ ਸੀ, ਉਹਨੂੰ ਕਹਿੰਦੇ ਬੁੱਚੜ ਆ ਜਾਂਦੇ, ਕਹਿੰਦੇ ਇੱਧਰ ਨੂੰ ਦੇਈ ਗਾਈਆਂ।
ਹਾਂ।
ਕਿਉਂਕਿ ਮੁਸਲਮਾਨ ਹੋਰ ਹੁੰਦੇ ਸੀ, ਬੁੱਚੜ ਹੋਰ ਹੁੰਦੇ ਸੀ।
ਬੁੱਚੜ ਹੋਰ ਹੁੰਦੇ ਆ। ਹਾਂ।
ਮੁਸਲਮਾਨ ਤਾਂ ਇੱਕ ਇਸਲਾਮ ਧਰਮ ਹੈ, ਬੁੱਚੜ ਦਾ ਕੋਈ ਧਰਮ ਨਹੀਂ ਹੁੰਦਾ।
ਹੂੰ। ਹੂੰ।
ਬੁੱਚੜ ਤਾਂ ਸਿੱਖਾਂ 'ਚ ਵੀ ਹੈ, ਹਿੰਦੂਆਂ 'ਚ ਵੀ ਹੈ, ਮੁਸਲਮਾਨਾਂ 'ਚ ਵੀ ਹੈ, ਈਸਾਈਆਂ 'ਚ ਵੀ ਹੈ।
ਬਿਲਕੁਲ ਸਹੀ ਗੱਲ।
ਬੁੱਚੜ ਤਾਂ ਉਹਨੂੰ ਕਹਿੰਦੇ ਜਿਹੜਾ ਜਾਨਵਰ ਕੱਟਦਾ, ਠੀਕ ਹੈ, ਜਿਵੇਂ ਫਾਂਸੀ ਵਾਲੇ ਨੂੰ ਜਲਾਦ ਕਹਿ ਦਿੰਦੇ ਆਪਾਂ, ਇਹ ਵੀ ਇੱਕ ਬੁੱਚੜ ਟਾਈਪ ਹੀ ਹੁੰਦਾ।
ਹੂੰ। ਹੂੰ। ਹਾਂ।
ਵੱਢੀ ਜਾਣੇ ਹੱਥਾਂ ਤੱਕ ਜਾਨਵਰ ਯਾਰ, ਵੱਢੀ ਜਾਣੇ ਯਾਰ, ਕਿੰਨਾ ਪਾਪ ਕਰ ਦਿੰਦਾ ਸ਼ਾਮ ਤੱਕ ਯਾਰ।
ਵੱਡੀ ਆ।
ਉਹ ਉਹ ਸੋਚਦਾ ਕਿਤੇ ਵੀ ਇਹਦਾ ਲੇਖਾ ਵੀ ਦੇਣਾ ਪਊ, ਕਿੰਨੇ ਜਾਨਵਰ ਇਕੱਲੇ ਹੀ ਮਾਰੀ ਜਾਂਦਾ ਮੈਂ।
ਹੂੰ। ਹੂੰ। ਹੂੰ, ਸਹੀ ਗੱਲ ਆ।
ਤੇ ਇਹ ਕਰਕੇ ਜਦੋਂ ਜਾ ਰਲਿਆ ਨਾਲ, ਸੁੱਚੇ ਨੇ ਮਿਹਨਤ ਕਰੀ ਜਾ ਕੇ, ਕਹਿੰਦਾ ਵੀ ਗਾਈਆਂ ਛੱਡ ਦਿਓ, ਇਹਨਾਂ ਦਾ ਕੋਈ ਕਸੂਰ ਨਹੀਂ।
ਹੂੰ। ਹੂੰ। ਅੱਛਾ। ਹਾਂ।
ਉਹ ਕਹਿੰਦੇ ਵੀ ਨਹੀਂ ਨਹੀਂ, ਪੰਜ ਜਾਣੇ ਸੀ, ਇਹ ਇਕੱਲਾ ਹੈ।
ਹਾਂ। ਹਾਂ।
ਤੇ ਕਹਿੰਦੇ ਇਹ ਕੰਮ ਨਹੀਂ ਹੋ ਸਕਦਾ।
ਹਾਂ।
ਉਹ ਕਹਿੰਦਾ ਫਿਰ ਐਂ ਕਰੋ ਵੀ ਪੈਸੇ ਲੈ ਲਓ ਯਾਰ, ਕਿੰਨੇ ਦੀਆਂ ਗਾਈਆਂ ਓਨੇ ਰੁਪਈਏ ਲੈ ਲਓ।
ਹਾਂ। ਹਾਂ।
ਉਹ ਕਹਿੰਦਾ ਲੱਗਦਾ ਤੇਰਾ ਵੀ ਰੰਬੀ ਨਾਲ ਕੰਮ ਕਰਨਾ ਪੈਣਾ, ਤੇਰਾ ਵੀ ਮਾਸ ਲਾਹੁਣਾ ਪੈਣਾ ਰੰਬੀ ਨਾਲ।
ਹੂੰ।
ਕਹਿੰਦਾ ਨਹੀਂ ਲੋਟ ਆਉਂਦੇ ਫਿਰ।
ਅੱਛਾ। ਹੂੰ।
ਕੱਢੀ ਬਗਲੀ ਚੋਂ ਫਿਰ ਪੰਜੇ ਠੋਕ ਤੇ, ਪੰਜੇ ਠੋਕ ਕੇ ਉਸੇ ਬੇਬੇ ਦੇ ਪੈਰੀਂ ਹੱਥ ਆ ਲਾਏ।
ਹੂੰ। ਅੱਛਾ। ਹੂੰ।
ਲੈ ਬੇਬੇ ਕਹਿੰਦਾ ਗਾਈਆਂ ਆ ਗਈਆਂ, ਬੁੱਚੜ ਚੱਕ ਤੇ।
ਹੂੰ। ਹੂੰ।
ਬੇਬੇ ਨੇ ਪੰਜ ਰੁਪਈਏ ਦੇ ਖੇਸ ਦਿੱਤੇ। ਕਹਿੰਦਾ ਸੁੱਚਾ ਸਿੰਘ ਨਾਂ ਸਮਾਂ ਪਿੰਡ ਹੈ ਮੇਰਾ ਬੇਬੇ,
ਆਏ ਹਾਏ।
ਭਿੱਖੀ ਦੇ ਕੋਲ ਹੈ ਬੇਬੇ, ਤੇ ਹੁਣ ਮੈਂ ਚੱਲਿਆ।
ਹੂੰ। ਹੂੰ।
ਉੱਥੋਂ ਫਿਰ ਇਹ ਕਹਿੰਦੇ ਲਹਿਰੇ ਕੋਲੇ ਸੰਗਤਪੁਰਾ ਸੀ, ਸੰਗਤਪੁਰੇ ਆ ਗਿਆ।
ਹੂੰ। ਹੂੰ।
ਉੱਥੇ ਇਹਦਾ ਦੋਸਤ ਸੀ ਮਹਾ ਸਿੰਘ, ਮਹਾ ਸਿੰਘ ਕੋਲੇ ਆਇਆ।
ਹੂੰ। ਹਾਂ।
ਮਹਾ ਸਿੰਘ ਕੋਲੇ ਜਦੋਂ ਆਇਆ, ਉਦੋਂ ਨੂੰ ਅੰਗਰੇਜ਼ ਸਰਕਾਰ ਨੇ ਦੋ ਹਜ਼ਾਰ ਦਾ ਇਨਾਮ ਰੱਖਤਾ ਇੱਥੇ, ਦੋ ਹਜ਼ਾਰ ਦਾ, ਵੀ ਜਿਹੜਾ ਫੜਾਊ ਉਹਨੂੰ ਦੋ ਹਜ਼ਾਰ ਦੇਵਾਂਗੇ।
ਹਾਂ।
ਮਹਾ ਸਿੰਘ ਇੰਨਾ ਖੁਸ਼ ਹੋਇਆ ਇਹਦੇ ਪਹੁੰਚਣ ਤੇ ਵੀ ਦੋ ਹਜ਼ਾਰ ਰੁਪਈਆ ਆ ਗਿਆ ਮੇਰੇ ਕੋਲੇ।
ਹੂੰ। ਹੂੰ।
ਉਹਨੇ ਦਾਰੂ ਲਿਆਂਦੀ, ਸੁੱਚੇ ਨੂੰ ਦਾਰੂ ਪਿਆਈ, ਰਜਾ ਕੇ ਪੁਲਿਸ ਨੂੰ ਫੜਾਤਾ, ਬਾਹਰੋਂ ਕੁੰਡਾ ਲਾਤਾ।
ਹੂੰ। ਹੂੰ।
ਪੁਲਿਸ ਆਈ, ਉਹਨਾਂ ਨੇ ਸੁੱਚਾ ਫੜ ਲਿਆ। ਪਟਿਆਲੇ ਵਾਲੇ ਰਾਜੇ ਦਾ ਰਾਜ ਸੀ ਉਦੋਂ ਇੱਧਰ।
ਹੂੰ। ਹੂੰ।
ਤੇ ਅੱਠਾਂ ਦਿਨਾਂ ਬਾਅਦ ਫਾਹੇ ਦਾ ਹੁਕਮ ਹੋ ਗਿਆ।
ਹੂੰ।
ਕਹਿੰਦੇ ਵੀ ਫਾਹੇ ਲਾ ਦਿਓ, ਫਾਹਾ ਕਹਿੰਦੇ ਸੀ ਉਦੋਂ ਫਾਂਸੀ ਨੂੰ, ਤੇ ਵੀ ਫਾਹੇ ਦੇ ਦਿਓ ਇਹਨੂੰ।
ਹੂੰ। ਆ ਫਾਂਸੀ ਨੂੰ ਫਾਹਾ ਕਹਿੰਦੇ ਨੇ। ਹੂੰ।
ਜਦੋਂ ਫਾਹੇ ਦੇਣ ਦੀ ਵਾਰੀ ਆ ਗਈ ਭਾਈ, ਤੇ ਹੁਣ ਜਿੱਦੇ ਆਪਾਂ ਨੂੰ ਪਤਾ ਵੀ ਤੜਕੇ ਨੂੰ ਫਾਹੇ ਦੇਣਾ, ਤੇ ਰਾਤ ਨੂੰ ਜਿਹੜਾ ਰਾਜਾ ਸੀਗਾ ਉਹਦੇ ਕੋਲੇ ਗਾਈਆਂ ਆ ਗਈਆਂ, ਚੜ੍ਹ ਗਈਆਂ ਇੱਕ ਤੇ।
ਹੂੰ। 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 ਹਾਂ। ਹਾਂ।
ਆਪਾਂ ਕਹਿੰਦੇ ਆ ਕਿ ਵੀ ਕਿਹਨੇ ਦੇਖਿਆ, ਜੇ ਆਪਾਂ ਕੋਈ ਪੁੰਨ ਕਰਦੇ ਆ ਨਾ, ਜਿਹੜੇ ਆਪਣੇ ਪੁੰਨ ਕਰੇ ਉਹ ਅੱਗੇ ਆਉਂਦੇ ਆ।
ਹਾਂ। ਹਾਂ। ਬਿਲਕੁਲ ਆਉਂਦੇ ਆ ਬਾਬਾ, ਬਿਲਕੁਲ ਆਉਂਦੇ ਆ।
ਠੀਕ ਹੈ, ਜੇ ਆਪਾਂ ਕਿਸੇ ਦਾ ਭਲਾ ਕਰਦੇ ਆ ਨਾ, ਜੇ ਆਪਾਂ ਕਿਸੇ ਗਰੀਬ ਦਾ ਆਪਾਂ ਕਰਦੇ ਆ ਭਲਾ, ਉਹ ਅੱਗੇ ਆਉਂਦਾ, ਉਹ ਆਪ ਖੜਦਾ ਆ ਕੇ ਅੱਗੇ ਵੀ ਇਹਨੇ ਜੀ ਮੈਨੂੰ ਬਚਾਇਆ।
ਸਹੀ ਗੱਲ ਆ। ਹੂੰ। ਆਉਂਦਾ ਬਿਲਕੁਲ। ਹਾਂ। ਹਾਂ।
ਤੇ ਗਾਈਆਂ ਸਤਯੁਗ ਸੀਗਾ ਉਦੋਂ,
ਹੂੰ।
ਤੇ ਗਾਈਆਂ ਨੇ ਬਾਈ
ਹੂੰ।
ਉਹਨੂੰ ਕਹਿਤਾ ਜੇਲਰ ਨੂੰ ਵੀ ਇਹਨੇ ਸਾਡੀ ਜਾਨ ਬਚਾਈ ਸੀ, ਵੇਖੀ ਕਿਤੇ ਇਹਨਾਂ ਨੂੰ ਫਾਹੇ ਲਾ ਦੇ ਇਹਨੂੰ।
ਹੂੰ। ਹੂੰ।
ਤੜਕੇ ਹੀ ਜੇਲਰ ਨੇ ਕਹਿਤਾ, ਕਹਿੰਦਾ ਵੀ ਸੁੱਚਿਆ ਤੇਰੇ ਲਈ ਖੁਸ਼ਖਬਰੀ ਹੈ ਕਿ ਤੂੰ ਗਾਈਆਂ ਬਚਾਈਆਂ ਸੀ, ਉਹ ਤੈਨੂੰ ਬਚਾ ਗਈਆਂ, ਜਾ ਬਰੀ ਆ ਤੂੰ।
ਹੂੰ। ਹਾਂ। ਹਾਂ।
ਤੇ ਹੁਣ ਕਹਿੰਦਾ ਸਾਡੇ ਸਾਹਮਣੇ ਨਾ ਆਈ, ਕੋਈ ਚੰਗਾ ਕੰਮ ਕਰੀ।
ਹੂੰ। ਬਿਲਕੁਲ।
ਸੁੱਚਾ ਕਹਿੰਦੇ ਉੱਥੋਂ ਸਿੱਧਾ ਹਰਿਦੁਆਰ ਗਿਆ।
ਹਾਂ।
ਹਰਿਦੁਆਰ ਜਾ ਕੇ ਇਸ਼ਨਾਨ ਕੀਤਾ ਇਹਨੇ ਤੇ ਅਖੰਡ ਪਾਠ ਪ੍ਰਕਾਸ਼ ਕਰਾਇਆ।
ਹੂੰ। ਹੂੰ।
ਅਖੰਡ ਪਾਠ ਕਰਾ ਕੇ ਤੇ ਖੇਤੀ ਕਰਨ ਲੱਗ ਗਿਆ,
ਹੂੰ।
ਟਿਕ ਗਿਆ।
ਅੱਛਾ।
ਖੇਤੀ ਕਰਦਿਆਂ ਕਰਦਿਆਂ ਇਹਦੇ ਨਾਨਕੇ ਸੀ ਗਹਿਰੀ,
ਹੂੰ।
ਗਹਿਰੀ ਤੋਂ ਇਹਦੇ ਜਿਹੜੇ ਮਾਮੇ ਦੇ ਮੁੰਡੇ ਦਾ ਮੁੰਡਾ ਸੀ, ਇਹਦਾ ਭਤੀਜਾ, ਉਹ ਆ ਗਿਆ।
ਹੂੰ, ਭਤੀਜਾ। ਹਾਂ। ਅੱਛਾ।
ਉਹ ਜਦੋਂ ਇਹਦੇ ਕੋਲੇ ਆ ਕੇ ਉਹਨੇ ਦੱਸਿਆ, ਇਹਦੀ ਭਰਜਾਈ ਸੀ ਰਾਜ ਕੌਰ,
ਹੂੰ।
ਮਾਮੇ ਦੀ ਨੂੰਹ,
ਹੂੰ।
ਠੀਕ ਹੈ।
ਹੂੰ।
ਤੇ ਰਾਜ ਕੌਰ ਉੱਥੋਂ ਦੇ ਗੱਜਣ ਸਿੰਘ ਨਾਲ ਰਹਿਣ ਲੱਗ ਗਈ ਸੀ ਗਹਿਰੀ ਦੇ ਨਾਲ, ਸ਼ਰੇਆਮ।
ਹਾਂ। ਹਾਂ।
ਹੁਣ ਭਤੀਜਾ ਆਇਆ ਵਿਚਾਰਾ ਵੀ ਚਾਚਾ ਵੀ ਆਹ ਗੱਲ ਆ ਵੀ ਬਹੁਤ ਦੁਖੀ ਹੈ, ਵੀ ਮਾਂ ਸਿੱਧੀ ਗੱਜਣ ਦੇ ਨਾਲ ਰਹਿੰਦੀ ਯਾਰ, ਬੇਇੱਜ਼ਤੀ ਬਹੁਤ ਆਪਣੀ।
ਹਾਂ, ਸੇਮ ਕਹਾਣੀ ਬਣ ਗਈ। ਹੂੰ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਕਹਿੰਦੇ ਵੀ ਯਾਰ ਸੁੱਚੇ ਦੀ ਭਰਜਾਈ ਹੈ ਤੇ ਐਂ ਰਵੇ ਹਨਾ।
ਹਾਂ। ਹਾਂ।
ਉਹ ਕਹਿੰਦਾ ਪੁੱਤ ਅੰਗਰੇਜ਼ਾਂ ਦਾ ਰਾਜ ਹੈ, ਮਸਾਂ ਰੋਟੀ ਖਾਣ ਲੱਗੇ ਸੀ, ਵੀ ਚੱਲ ਸਮਝਾਉਨੇ ਆ।
ਹੂੰ। ਹਾਂ। ਫੇਰ ਉਹੀ ਕੰਮ।
ਫਿਰ ਜਦੋਂ ਗਿਆ ਫੇਰ ਰੂਪ ਧਾਰ ਲਿਆ, ਨੱਪ ਲਏ, ਨੱਪੇ ਵੇ ਹਥਿਆਰ ਕੱਢ ਲਏ।
ਹਾਂ।
ਕਿੱਥੇ ਹੁਣ ਸਮਾਂ ਬਦਲਦਾ ਬਈ, ਜਦੋਂ ਸਮਾਂ ਕਾਹਨੂੰ ਟਿਕਣ ਦਿੰਦਾ ਬੰਦੇ ਨੂੰ।
ਹੂੰ। ਹੂੰ।
ਕੱਢ ਲਏ ਹਥਿਆਰ ਫੇਰ ਫਿਰ ਗਹਿਰੀ ਜਾ ਵੜਿਆ।
ਹੂੰ। ਹਾਂ।
ਗਹਿਰੀ ਜੋ ਪੁੱਛਿਆ ਵੀ ਗੱਜਣ ਤੇ ਰਾਜ ਕੌਰ, ਉਹ ਕਹਿੰਦੇ ਵੀ ਹਾੜੀ ਵੱਢੀ ਜਾਂਦੇ ਆ, ਕਿਉਂਕਿ ਉਹ ਰਹਿਣ ਹੀ ਗੱਜਣ ਦੇ ਲੱਗ ਗਈ ਸੀ।
ਹਾਂ। ਹਾਂ। ਹਾਂ।
ਜਾ ਕੇ ਉੱਥੇ ਫਿਰ ਕਿਹਾ ਜਾ ਕੇ, ਕਹਿੰਦਾ ਵੀ ਭਰਜਾਈ ਵੀ ਤੇਰੇ ਵਾਸਤੇ ਚੰਗੀ ਗੱਲ ਨਹੀਂ,
ਹੂੰ। ਹੂੰ।
ਚੱਲ ਘਰੇ।
ਹੂੰ।
ਗੱਜਣਾ ਹਟ ਜਾ, ਕਹਿੰਦਾ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਹੂੰ।
ਉਹ ਕਹਿੰਦਾ ਗੱਲ ਸੁਣ ਲਾ, ਨਾ ਤਾਂ ਇਹ ਵੀਰੋ ਆ ਤੇ ਨਾ ਮੈਂ ਕੁੱਕਰ ਐ, ਠੀਕ ਹੈ, ਜਿਹਨੂੰ ਮਾਰ ਦੇਗਾ ਦੋ ਥਾਈਂ ਕਰਕੇ ਸਿੱਟ ਦੂੰ।
ਹੂੰ। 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 ਹਾਂ। ਹਾਂ। ਹਾਂ।
ਬਦਮਾਸ਼ ਹੁੰਦਾ ਇਹ ਤੂੰ ਪਹਿਲਾਂ, ਹੁਣ ਨਹੀਂ,
ਹਾਂ। ਹਾਂ।
ਕਿਉਂਕਿ ਜਦੋਂ ਟਿਕ ਜਾਂਦਾ ਬੰਦਾ ਉਦੋਂ ਘੁੱਗੀਆਂ ਕਟਾਰਾਂ ਵੀ ਠੁੰਗਾ ਮਾਰਦੀਆਂ ਬਾਈ ਸ਼ੇਰ ਦੇ, ਜਦੋਂ ਬੁੜਾ ਹੋ ਜੇ ਹਨਾ, ਉਵੇਂ ਠੁੰਗਾ ਮਾਰਨ ਲੱਗ ਗਏ।
ਸਹੀ ਗੱਲ ਆ, ਪੱਕੀ ਗੱਲ ਆ, ਪੱਕੀ ਗੱਲ ਆ, ਹਾਂ। ਹੂੰ।
ਜਦੋਂ ਫਿਰ ਇੰਨੀ ਗੱਲ ਕਹੀ, ਇਹ ਕਹਿੰਦਾ ਲੈ ਫਿਰ ਜੇ ਨਹੀਂ ਲੋਟ ਆਉਂਦਾ,
ਹੂੰ। ਹੂੰ, ਚੱਕ ਪ੍ਰਸ਼ਾਦ।
ਯੱਕਤੀ ਰਾਜ ਕੌਰ ਤੇ ਫਿਰ ਗੱਜਣ ਸਿੰਘ ਖਿਲਾਰ ਤੇ ਉੱਥੋਂ ਜੋਧਾ ਫੇਰ ਭੱਜਿਆ।
ਗੱਜਣ ਸਿੰਘ। ਹੂੰ। ਹਾਂ।
ਭਤੀਜੇ ਨੂੰ ਕਹਿੰਦਾ ਲੈ ਓਏ ਪੁੱਤਰਾ, ਕਹਿੰਦਾ ਤੂੰ ਨਹੀਂ ਟਿਕਿਆ ਹੁਣ, ਕਹਿੰਦਾ ਜਾ ਤੈਨੂੰ ਨਹੀਂ ਕੋਈ ਅਣਖ ਨੂੰ ਵਿਗਾੜਦਾ ਤੇਰੀ ਨੂੰ, ਠੀਕ ਹੈ, ਨਜ਼ਾਰੇ ਲੈ।
ਹਾਂ। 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 ਸਹੀ ਗੱਲ ਆ।
ਫਿਰ ਸ਼ਿਮਲੇ ਵੱਲ ਜਾ ਵੜਿਆ ਪਹਾੜੀਆਂ 'ਚ।
ਹਾਂ।
ਫਿਰ ਉੱਥੇ ਜਾ ਕੇ ਭਗਤ ਬਣ ਗਿਆ ਸੀ ਇਹ।
ਹਾਂ।
ਭਗਤ ਬਣ ਕੇ ਪੂਜਾ ਕਰਨ ਲੱਗ ਗਿਆ ਸੀ, ਠੀਕ ਹੈ, ਪੂਜਾ ਕਰਨ ਲੱਗ ਗਿਆ ਸੀ।
ਹਾਂ। ਹੂੰ।
ਪੂਜਾ ਕਰਦਾ ਕਰਦਾ ਇਹਦੇ ਨਾਲ ਬਾਂਹ ਤੇ ਲਿਖਿਆ ਸੀਗਾ ਸੁੱਚਾ ਸਿੰਘ ਸਮਾਂ।
ਹਾਂ।
ਅੰਗਰੇਜ਼ ਸਰਕਾਰ ਨੇ ਪੜ੍ਹ ਲਿਆ ਬਾਂਹ ਤੇ ਵੀ ਇਹ ਤਾਂ ਸੁੱਚਾ ਸਿੰਘ ਸਮਾਂ ਹੈ।
ਹਾਂ। ਹਾਂ।
ਫਿਰ ਉਹਨਾਂ ਨੇ ਲਾਲ ਝੰਡੀ ਦਿੱਤੀ ਤੇ ਫੌਜ ਨੇ ਘੇਰਾ ਪਾ ਕੇ ਫੜ ਲਿਆ।
ਫੜ ਲਿਆ ਸੀਗਾ ਫਿਰ। ਹਾਂ।
ਫੜਨ ਸਾਰ ਫੇਰ ਸੁੱਚੇ ਨੂੰ ਫਾਹੇ ਲਾਇਆ ਸੀ ਭਾਈ।
ਹਾਂ।
ਇਹ ਸੀ ਸੁੱਚੇ ਦੀ ਰੀਅਲ ਸਟੋਰੀ।
ਹਾਂ।
ਫੇਰ ਫਾਂਸੀ ਦਿੱਤੀ ਆ ਉਹਨੂੰ।
ਫੇਰ ਫਾਂਸੀ ਦਿੱਤੀ ਸੀ।
ਹਾਂ।
ਜਿਵੇਂ ਗਾਣਿਆਂ 'ਚ ਫਿਲਮਾਂ 'ਚ ਕੁਝ ਹੋਰ ਦਿਖਾਉਂਦੇ ਆ ਉਹਨੂੰ, ਹਨਾ।
ਹਾਂ।
ਵੀ ਇਸ ਕਰਕੇ ਇਹ ਆਪਣੇ ਪਿਰਥੀ ਦੀ ਕਹਾਣੀ ਹੈ, ਪਿਰਥੀ ਦੀ, ਪੰਡਤ ਦੀ।
ਹਾਂ, ਬਿਲਕੁਲ ਸਹੀ, ਬਜ਼ੁਰਗ ਦੀ ਹੈ।
ਬਜ਼ੁਰਗ ਹੈ, ਉਹ ਦੱਸਦਾ ਹੁੰਦਾ।
ਹੂੰ।
ਅੱਛਾ, ਮੈਂ ਪਿਰਥੀ ਦਾ ਨਾਂ ਕਿਉਂ ਲੈਣਾ? ਵੀ ਪਿਰਥੀ ਇੱਕ ਐਸਾ ਸ਼ਖਸ ਹੈ ਵਿਚਾਰਾ, ਮੇਰੇ ਵਾਂਗੂ ਦੁੱਖ ਬੜੇ ਦੇਖੇ ਉਹਨੇ।
ਹਾਂ। ਹਾਂਜੀ। ਅੱਛਾ।
ਜਿਹੜਾ ਪਿਰਥੀ ਹੈ, ਪਿਰਥੀ ਦਾ ਜਿਹੜਾ ਦਾਦਾ ਸੀਗਾ, ਉਹਦੇ ਨਾਨਕੇ ਸੀ ਇੱਥੇ ਬਰਿਆਸ।
ਹਾਂ। ਅੱਛਾ।
ਸੌਣ ਸਿੰਘ ਤੇ ਕਪੂਰ ਸਿੰਘ ਦੋ ਭਰਾ ਹੁੰਦੇ ਸੀ।
ਠੀਕ ਆ।
ਉਹ ਨਾਨਕੇ ਢੇਰੀ ਤੇ ਰਹਿੰਦੇ ਸੀ।
ਹੂੰ।
ਠੀਕ ਹੈ।
ਹੂੰ।
ਫਿਰ ਇਹਦੇ ਪਿਓ ਹੁਣੀ ਹੋਏ ਆ ਨੌਰੀਆ ਤੇ ਬੌਰੀਆ, ਦੋ ਭਰਾ ਸੀ ਇਹ ਚਾ ਇਹਦੇ ਪਿਓ ਤੇ ਇਹਦਾ ਚਾਚਾ ਪਿਰਥੀ ਦੇ।
ਪਿਰਥੀ ਦੇ, ਠੀਕ ਆ। ਹੂੰ।
ਇਸ ਪਿੰਡ 'ਚ ਹੀ ਰਹਿੰਦੇ ਸੀ, ਊਂ ਵਸਿੰਦੇ ਸੀਗੇ ਇਹ ਬਾਦਲਗੜ੍ਹ ਦੇ।
ਬਾਦਲਗੜ੍ਹ ਦੇ, ਠੀਕ ਆ, ਠੀਕ ਆ।
ਹਾਂ, ਇੱਥੇ ਜਾਣੀ ਵਧੀਆ ਜ਼ਮੀਨ, ਖੇਤੀਬਾੜੀ, ਪੰਡਤਾਂ ਦਾ ਪਿੰਡ ਸੀ ਇਹ ਪੂਰਾ।
ਹੂੰ।
ਕਹਿੰਦੇ ਤਾਮਝਾਮ ਫਿੱਟ ਸੀ, ਬੜੀ ਕਿਰਪਾ ਸੀ ਰੱਬ ਦੀ, ਰੰਗ ਲੱਗ ਗਏ।
ਹੂੰ। ਹੂੰ।
ਪਰ ਜਦੋਂ ਉਹ ਕਾਲਾ ਦੌਰ ਚੜ੍ਹਿਆ ਸੀ ਪੰਜਾਬ ਤੇ,
ਹਾਂ।
ਉਦੋਂ ਕਿਤੇ ਤਾਂ ਹਿੰਦੂਆਂ ਨੂੰ ਮਾਰ ਦਿੱਤਾ ਜਾਂਦਾ ਸੀ ਕੱਢ ਕੇ, ਕਿਤੇ ਸਿੱਖਾਂ ਨੂੰ, ਕਿਉਂਕਿ ਉਦੋਂ ਕੋਈ ਬਦਨਾਮ ਕਰਨ ਵਾਲੇ ਕੋਈ ਹੋਰ ਹੀ ਹੁੰਦੇ ਸੀ।
ਹਾਂ। ਹੂੰ। ਹੂੰ।
ਕਿਉਂਕਿ ਸਿੱਖਾਂ ਦਾ ਜਿਹੜਾ ਕਰੈਕਟਰ ਆ, ਉਹਨੂੰ ਕਿਰਦਾਰ ਨੂੰ ਸਿੱਟਣ ਵਾਲੇ ਬੜੇ ਸੀਗੇ ਬੰਦੇ, ਹਨਾ।
ਹੂੰ। ਹੂੰ।
ਬਈ ਉਦੋਂ ਕਹਿੰਦੇ ਨਾ ਵੀ ਇੱਕ ਪਿਰਥੀ ਕਹਿੰਦਾ ਵੀ ਇੱਕ ਐਸਾ ਦੌਰ ਆਇਆ, ਐਸਾ ਕਾਲਾ ਦਿਨ ਆਇਆ ਉੱਨੀ ਸੌ ਨੱਬੇ।
ਹੂੰ। ਹਾਂ।
ਉਹਦੇ ਕੱਲੀ ਕੱਲੀ ਚੀਜ਼ ਯਾਦ ਆ ਬਈ ਅੱਜ ਵੀ।
ਅੱਛਾ।
ਉੱਨੀ ਸੌ ਨੱਬੇ ਨੂੰ ਉਹਨੇ ਮੈਨੂੰ ਆਪ ਦੱਸਿਆ ਵੀ ਤੇਈ ਤਰੀਕ ਬਾਰ੍ਹਵਾਂ ਮਹੀਨਾ ਐਤਵਾਰ,
ਐਤਵਾਰ ਦਾ ਦਿਨ ਸੀਗਾ।
ਬਾਹਰੋਂ ਬੰਦੇ ਆਉਂਦੇ ਆ ਪਿੰਡ 'ਚ ਰਾਤ ਨੂੰ, ਸਭ ਤੋਂ ਪਹਿਲਾਂ ਤਾਂ ਉਹ ਠੇਕੇ ਨੂੰ ਅੱਗ ਲਾਉਂਦੇ ਆ।
ਹਾਂ। ਹੂੰ। ਹੂੰ।
ਉਸ ਏਰੀਏ ਨੂੰ ਪਤਾ ਹੋਊ ਵੀ ਠੇਕਾ ਸਾੜ ਦਿੱਤਾ ਜਾਂਦਾ।
ਹੂੰ। ਹੂੰ।
ਫਿਰ ਉਹ ਪਿੰਡ 'ਚੋਂ ਦੋ ਗਰੀਬ ਘਰ ਦੇ ਬੱਚੇ ਆ ਪੰਡਤਾਂ ਦੇ, ਠੀਕ ਹੈ, ਜਮਾਂ ਜਾਣੀ ਆਏ ਨਹੀਂ ਹੈਗਾ ਵੀ ਕੋਈ ਬਾਹਲੇ ਤਕੜੇ ਘਰ ਦੇ ਹੋਣਗੇ, ਜਾਣੀ ਗਰੀਬ ਘਰ ਦੇ।
ਅੱਛਾ। ਹੂੰ। ਅੱਛਾ। ਠੀਕ ਆ।
ਇੱਕ ਬੁੱਧੂ ਰਾਮ ਸੀਗਾ ਤੇ ਇੱਕ ਨਿੱਕਾ ਰਾਮ ਸੀਗਾ।
ਹੂੰ। ਹੂੰ।
ਬੁੱਧੂ ਕਰਮ ਚੰਦ ਦਾ ਸੀ ਤੇ ਨਿੱਕਾ ਮੇਰੇ ਖਿਆਲ ਬਿਰਜ ਲਾਲ ਦਾ ਸੀ।
ਹਾਂ, ਠੀਕ ਆ, ਹਾਂਜੀ।
ਠੀਕ ਹੈ। ਇਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਪੰਡਤਾਂ ਦੇ ਘਰ ਖੁਲਾਉਣੇ ਸ਼ੁਰੂ ਕਰਤੇ
ਠੀਕ ਆ।
ਬਈ ਆਪਾਂ
ਪੰਡਤ ਕੱਢਣੇ ਆ।
ਪੰਡਤ ਕੱਢਣੇ।
ਹਾਂ।
ਪੰਡਤ ਨਿਕਲਿਆ ਇਹ, ਇਹਦੇ ਪਿਓ ਹੁਣੀ ਨੌਰੀਆ ਤੇ ਬੌਰੀਆ।
ਹੂੰ। ਹਾਂ, ਸਹੀ ਗੱਲ ਹੈ। ਹਾਂ।
ਜਦੋਂ ਦਰਵਾਜ਼ਾ ਖੁਲਾਇਆ, ਕੌਣ ਆ ਕੇ? ਰਿਸ਼ਤੇਦਾਰਾਂ ਫਲਾਨੇ ਆ ਧਮਕੇ ਆ।
ਹੂੰ, ਬਾਹਰ ਖੁਲਾ ਕੇ ਵੜ ਗਏ।
ਬਾਹਰ ਖੁਲਾ ਕੇ ਉਹਨਾਂ ਨੂੰ ਮੂਹਰੇ ਲਾ ਲਿਆ, ਕਹਿੰਦੇ ਵੀ ਚਲੋ ਆਪਾਂ ਗੁਰਦੁਆਰੇ ਗੱਲ ਕਰਨੀ ਹੈ।
ਹੂੰ।
ਤੁਰ ਪਏ ਵਿਚਾਰੇ, ਹਥਿਆਰ ਮੂਹਰੇ ਤੁਰਨਾ ਸੀ ਬਾਈ।
ਹੂੰ।
ਦੋ ਉਹ ਸੀਗੇ, ਬੁੱਧੂ ਤੇ ਨਿੱਕਾ, ਦੋਨੋਂ ਨੌਰੀਆ ਤੇ ਬੌਰੀਆ ਹੋ ਗਏ।
ਹੂੰ। ਹੂੰ। ਹੂੰ।
ਇੱਕ ਜੀਂਦ ਜ਼ਿਲ੍ਹੇ ਦਾ ਇੱਥੇ ਮਾਸਟਰ ਰਹਿੰਦਾ ਹੁੰਦਾ ਸੀਗਾ ਰਾਮ ਕੁਮਾਰ।
ਹਾਂ।
ਤਿੰਨ ਬੱਚੇ ਸੀ, ਛੋਟਾ ਜਿਹਾ ਪਰਿਵਾਰ ਸੀ ਉਹਦਾ।
ਹੂੰ।
ਉਹ ਪਿਸ਼ਾਬ ਕਰਨ ਉੱਠਿਆ, ਜਦੋਂ ਵੇਖਿਆ ਬੁੱਧੂ, ਉਹਨਾਂ ਨੇ ਦੱਸਤਾ, ਕਹਿੰਦੇ ਇਹ ਵੀ ਪੰਡਤ ਹੈ।
ਅੱਛਾ।
ਡਰਦੇ ਹੀ ਦੱਸੀ ਗਏ।
ਹੂੰ।
ਉਹ ਕਹਿੰਦੇ ਆ ਜਾ ਵੀ ਤੂੰ ਵੀ ਆ ਜਾ।
ਅੱਛਾ।
ਪੰਜ ਹੋ ਗਏ।
ਹਾਂ।
ਤੇ ਗਾਂਹ ਗਏ ਥੋੜਾ ਜਿਹਾ, ਇਹਨਾਂ ਦੇ ਪਿੰਡ ਦਾ ਇੱਕ ਤਾਂ ਕੋਈ ਪ੍ਰਤਾਪ ਸੀ, ਇੱਕ ਜਗਰੂਪ ਸੀ।
ਹੂੰ। ਹਾਂ। ਹਾਂ।
ਬਹੁਤ ਪੜ੍ਹੇ ਲਿਖੇ ਬੰਦੇ ਸੀ ਕਹਿੰਦੇ।
ਹਾਂ, ਦੋ ਉਹ ਕੱਢ ਲਏ।
ਦੋ ਉਹ ਕੱਢ ਲਏ, ਸੱਤ ਹੋ ਗਏ।
ਹਾਂ। ਸੱਤ ਹੋ ਗਏ, ਹਾਂ।
ਸਾਰੀ ਰਾਤ ਉਹ ਕਹਿੰਦਾ ਲੈ ਕੇ ਪਿੰਡ 'ਚ ਤੁਰੇ ਫਿਰਦੇ ਰਹੇ, ਕੁੱਟੀ ਗਏ ਇਹਨਾਂ ਨੂੰ।
ਓਏ ਹੋਏ।
ਠੀਕ ਹੈ। ਅਖੀਰ ਜਦੋਂ ਪਤਾ ਲੱਗ ਗਿਆ ਪੈ ਪਾਟਣ ਲੱਗੀ ਹੈ, ਉਦੋਂ ਪਿੰਡ ਦੇ ਬਾਹਰਲੇ ਪਾਸੇ ਲਿਜਾ ਕੇ ਗੋਲੀਆਂ ਮਾਰਤੀਆਂ ਖੜਾ ਕੇ ਸਾਰਿਆਂ ਨੂੰ, ਸਾਰੇ ਮਾਰਤੇ।
ਹੂੰ। ਮਾਰਤੇ। ਓਏ ਹੋਏ।
ਨਾ ਪਤਾ ਕਿਸੇ ਨੂੰ ਕੌਣ ਸੀ ਉਹ, ਕਿੱਥੋਂ ਆਏ ਮਾਰਨ ਵਾਲੇ, ਕੀ ਗੱਲ ਹੈ, ਤੇ ਨਾ ਉਦੋਂ ਬਾਈ ਕੋਈ ਪੁੱਛ ਗਿੱਛ ਹੀ ਸੀ।
ਹੂੰ।
ਠੀਕ ਹੈ।
ਹਾਲਾਤ ਬਹੁਤ ਮਾੜੇ ਸੀਗੇ ਉਦੋਂ।
ਮੰਨ ਲਾ ਵੀ ਪਿਰਥੀ ਦਾ ਪਰਿਵਾਰ ਹੀ ਉੱਜੜ ਗਿਆ
ਹਾਂ।
ਉਹ ਟਾਈਮਾਂ 'ਚ। ਵੀ ਉਹ ਕਹਿੰਦਾ ਵੀ ਦਿਨ ਚੜ੍ਹਿਆ ਵੀ ਕਈ ਘਰ ਤਾਂ ਗਾਇਬ ਹੀ ਹੋ ਗਏ ਸਾਡੇ ਪਿੰਡੋਂ,
ਹੂੰ। ਹੂੰ।
ਵੀ ਬਿਨਾਂ ਦੱਸੇ ਪਤਾ ਹੀ ਨਹੀਂ ਵੀ ਉਹ ਕਿੱਥੇ ਜਾ ਬਰਾਜੇ, ਜਿਹੜੇ ਅੱਜ ਤੱਕ ਨਹੀਂ ਆਏ,
ਹੂੰ। ਹੂੰ। ਅੱਛਾ।
ਆਏ ਹੀ ਨਹੀਂ ਪਿੰਡ 'ਚ। ਤੇ ਅਸੀਂ ਸੀਗੇ ਕਹਿੰਦਾ, ਅਸੀਂ ਪੰਜ ਚਾਰ ਸਾਲ ਤੱਕ ਕੱਢੇ ਐ ਡਰ ਡਰ ਕੇ ਵੀ ਅੱਜ ਵੀ ਬੰਦੇ ਆਏ, ਅੱਜ ਵੀ ਆਏ ਸਾਨੂੰ ਮਾਰਨ, ਅੱਜ ਵੀ ਆਏ।
ਹੂੰ। ਹਾਂ। ਅੱਜ ਵੀ ਹੈ। ਹੂੰ।
ਉਦੋਂ ਨੂੰ ਮਾਹੌਲ ਸ਼ਾਂਤ ਹੋ ਗਿਆ, ਟਿਕ ਟਕਾ ਹੋ ਗਿਆ, ਜਾਣੀ ਫੇਰ ਜਾ ਕੇ ਸਾਹ ਸਾਹ ਪਏ, ਬਸ ਸਾਹ ਸਾਹ ਹੀ ਪਏ ਆ।
ਹੂੰ। ਹੂੰ। ਹੂੰ।
ਉਦੋਂ ਦੀਆਂ ਜੜ੍ਹਾਂ ਪੱਟੀਆਂ ਕਹਿੰਦਾ ਹਜੇ ਤੱਕ ਲੋਟ ਨਹੀਂ ਆਈਆਂ ਬਾਈ।
ਓਏ ਹੋਏ, ਕੀ ਹਾਲਾਤ ਹੋਣਗੇ ਹਨਾ ਉਦੋਂ ਘਰਾਂ ਦੇ।
ਹਾਂ, ਅੱਜ ਲੱਖੇ ਦੇ ਨਾਲ ਮੱਕੀ ਦੀ ਰੋਟੀ ਸਰੋਂ ਦਾ ਸਾਗ ਪਿਰਥੀ ਲਾਉਂਦਾ।
ਆਏ ਹਾਏ, ਅੱਛਾ।
ਠੀਕ ਹੈ, ਉਹ ਪਿਰਥੀ ਆ।
ਉਹ ਪਿਰਥੀ ਆ। ਕਿੱਡੀ ਲੰਮੀ ਕਹਾਣੀ ਬਾਬਾ।
ਠੀਕ ਹੈ, ਵੀ ਐਂ ਨਹੀਂ, ਜਿਹਨੇ ਦੌਰ ਦੇਖਿਆ ਉਹਨੂੰ ਪਤਾ ਵੀ ਕਿੱਡਾ ਮਾੜਾ ਸੀ, ਜਿਹਨੇ ਨਹੀਂ ਦੇਖਿਆ ਉਹਨੂੰ ਨਹੀਂ ਪਤਾ।
ਕਿੱਡੀ। ਹੂੰ। ਬੜਾ ਮਾੜਾ ਸੀ ਦੌਰ, ਘਰਾਂ ਦੇ ਘਰ ਉੱਜੜ ਗਏ। ਘਰਾਂ ਦੇ, ਮੈਂ ਕਿਹਾ ਘਰ ਉੱਜੜ ਗਏ ਬਾਬਾ ਉਦੋਂ।
ਲੈ ਇਸ ਵੇਲੇ ਆਪਾਂ ਐ ਬੋਲ ਕੇ ਕਿਤੇ ਵੀਡੀਓ ਬਣਾ ਲੈਂਦੇ ਉਦੋਂ,
ਹੂੰ।
ਝੂੰ ਨਹੀਂ ਕਰਨੀ ਸੀ ਆਪਾਂ।
ਸਹੀ ਗੱਲ ਆ ਬਾਬਾ।
ਜੇ ਆਪਾਂ ਐ ਬੋਲੀ ਜਾਂਦੇ ਪੁਲਿਸ ਦੀ ਗੱਡੀ ਆ ਜਾਂਦੀ, ਚੱਕ ਕੇ ਲਿਜਾ ਕੇ ਉਹ ਠੋਕ ਦਿੰਦੀ।
ਹੂੰ।
ਹੈਂ, ਪਤਾ ਹੀ ਨਹੀਂ ਸੀ, ਕਈ ਭੂਸਰੇ ਅਫਸਰ ਫਿਰਦੇ ਸੀ ਬਾਈ, ਊਈਂ ਚੱਕ ਚੱਕ ਮਾਰੀ ਜਾਂਦੇ ਸੀ।
ਪਤਾ ਹੀ ਨਹੀਂ ਅਫਸਰ ਸੀ ਜਾਂ ਕੌਣ ਸੀ ਬਾਬਾ, ਪਤਾ ਹੀ ਨਹੀਂ ਕੌਣ ਸੀ ਵਿੱਚੋਂ।
ਨਹੀਂ ਬਾਬਾ, ਪੁਲਿਸ ਅਫਸਰ ਬਹੁਤ ਮਾਰਦੇ ਸੀ ਉਦੋਂ।
ਮਾਰਦੇ ਵੀ ਸੀਗੇ ਬਾਬਾ, ਵਿੱਚ ਜਿਹੜੇ ਹੁਣ ਹਿੰਦੂਆਂ ਨੂੰ ਚੱਕ ਕੇ ਕੱਢ ਕੇ ਮਾਰੀ ਜਾਂਦੇ ਸੀ।
ਹੂੰ। ਇਹ ਤਾਂ ਦੋ ਨੰਬਰੀਏ ਬੰਦੇ ਸੀ,
ਹਾਂ, ਕੁਛ ਸਿੱਖਾਂ ਨੂੰ ਮਾਰੀ ਜਾਂਦੇ ਸੀ।
ਇਹਦੇ ਡਿਊਟੀ ਲਾਈ ਵੀ ਸੀ, ਇਹਨਾਂ ਚੀਜ਼ਾਂ ਤੇ ਫਿਲਮਾਂ ਵੀ ਬਣੀਆਂ।
ਹਾਂ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਉਹ ਤਾਂ ਪੈਸੇ ਦੇ ਕੇ ਕੰਮ ਹੋ ਰਿਹਾ ਸੀ,
ਹੂੰ। ਹੂੰ।
ਲਾਲਚ ਦੇ ਕੇ ਕੰਮ ਹੋ ਰਿਹਾ ਸੀ। ਸਿੱਖਾਂ ਦਾ ਕਰੈਕਟਰ ਆ ਜਿਹੜਾ ਉਹ ਇੰਨਾ ਕੁ ਡਾਊਨ ਕਰਨਾ ਸੀ, ਪੰਜਾਬ ਨੂੰ ਅੱਗ ਲਾਉਣੀ ਸੀ, ਜਿਵੇਂ ਮਰਜ਼ੀ ਲਾ ਦਿੰਦੇ।
ਹੂੰ। ਹਾਂ।
ਕਹਿ ਤਾਂ ਦਿੰਨੇ ਆਪਾਂ ਵੀ ਚਲੋ ਕੋਈ ਨਹੀਂ, ਰਾਹੁਲ ਗਾਂਧੀ ਨੇ ਗਲਤੀ ਮੰਨ ਲਈ, ਫਲਾਨਾ ਮੰਨ ਲਿਆ, ਪਰ ਯਾਰ ਜਿਹੜਾ ਉਹਨਾਂ ਨੇ ਉਜਾੜਾ ਕਰਿਆ ਉਹ ਲੋਟ ਨਹੀਂ ਆਇਆ।
ਹੂੰ। ਹੂੰ। ਲੋਟ ਨਹੀਂ ਹੈ, ਉਜਾੜਾ ਬਹੁਤ ਹੋਇਆ ਘਰਾਂ ਦਾ ਉਜਾੜਾ।
ਜੇ ਨਾ ਉਹ ਅਟੈਕ ਕਰਦੀ ਹਰਿਮੰਦਰ ਸਾਹਿਬ ਤੇ, ਨਾ ਸਾਡੇ ਤੇ ਇਹ ਦਿਨ ਆਉਂਦੇ, ਨਾ ਸਾਡਾ ਇਹ ਕਰੈਕਟਰ ਇੱਥੋਂ ਤੱਕ ਜਾਂਦਾ।
ਹੂੰ। ਹੂੰ।
ਜਿੰਨਾ ਲੋਕ ਅਸੀਂ ਵੱਜੇ ਆ ਨਾ, ਕੋਈ ਨਹੀਂ ਬਚ ਸਕਦਾ।
ਕਿੰਨਾ ਲਹੂ ਡੁੱਲਿਆ ਉਦੋਂ ਸਿੱਖਾਂ ਦਾ ਯਾਰ ਬਾਬਾ।
ਕਿੰਨੇ ਸਾਡੇ ਭਰਾ ਅੱਜ ਵੀ ਬਾਹਰ ਘਰੋਂ ਬੇਘਰ ਹੋਏ ਬੈਠੇ ਆ ਯਾਰ, ਜਿਨ੍ਹਾਂ ਨੂੰ ਆਉਣ ਹੀ ਨਹੀਂ ਦਿੱਤਾ ਜਾਂਦਾ।
ਹੂੰ। ਉਹ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਬਾਹਰ ਕੱਢਿਆ ਜਾਂਦਾ।
ਹਾਂ, ਅਵਾਰੇ ਵਰਗੇ ਇਕੱਲੇ ਇਕੱਲੇ ਪੁੱਤ ਆ ਘਰ ਦੇ, ਕੀ ਕਰਦੇ ਜੇ ਉਹ ਨਹੀਂ ਇਹ ਕੁਛ ਕਰਦੇ ਸੀ ਤਾਂ ਪੰਜਾਬ 'ਚ ਜਮੀ ਨਹੀਂ ਥਿਆਉਣੇ ਸੀ ਆਪਣੇ ਵਰਗੇ, ਸਾਡੇ ਵਰਗੇ ਵੀ ਮਾਰੇ ਜਾਂਦੇ, ਅਸੀਂ ਵੀ ਨਹੀਂ ਰਹਿਣਾ ਸੀ ਜੇ ਉਹ ਵਿਚਾਰੇ ਨਾ ਕੁਰਬਾਨੀਆਂ ਦਿੰਦੇ।
ਹਾਂ, ਵੇਖ ਲੈ ਬਾਬਾ। ਹੂੰ। ਹਾਂ, ਅੱਗ ਨਾ ਬੁਝਾਉਂਦੇ, ਇਹ ਅੱਗ ਹੀ ਲੱਗੀ।
ਬਿੱਟੂ ਦੇ ਪਿਓ ਨੇ ਤਾਂ ਕਸਰ ਹੀ ਨਹੀਂ ਛੱਡੀ ਕੋਈ ਯਾਰ,
ਹੂੰ।
ਉਹਨੇ ਤਾਂ ਹੱਥ ਹੀ ਫੇਰਤਾ ਹੀ, ਪੋਚੇ ਹੀ ਮਾਰਤਾ ਸੀ ਵੀ ਚੱਕ ਦਿਓ ਬਸ, ਮੁੰਡਾ ਨਹੀਂ ਦਿਸਣਾ ਚਾਹੀਦਾ ਕੋਈ। ਆਹ ਕੰਮ ਸੀ ਬਾਈ ਯਾਰ।
ਸਹੀ ਗੱਲ ਆ ਬਾਬਾ, ਸਹੀ ਗੱਲ।
ਜੇ ਕਹਿੰਦੇ ਆ ਫਿਰ ਗੱਲ ਦੂਰ ਜਾਂਦੀ, ਸੱਚ ਕੌੜਾ ਹੁੰਦਾ ਯਾਰ।
ਸੱਚ ਕੌੜਾ ਹੁੰਦਾ।
ਕਿਉਂਕਿ ਇਹ ਗੱਲਾਂ ਆਪਾਂ ਤਾਂ ਦੱਸਦੇ ਹੁੰਦੇ ਆ ਕਿਉਂਕਿ ਆਪਣੇ ਨਵੀਂ ਪੀੜ੍ਹੀ ਨੂੰ ਪਤਾ ਲੱਗੇ, ਉਹ ਲੜਾਈਆਂ ਤੋਂ ਸੁਚੇਤ ਰਹਿਣ
ਹਾਂ, ਨਵੀਂ ਪੀੜ੍ਹੀ ਨੂੰ। ਹਾਂ, ਪਤਾ ਨਹੀਂ ਉਹਨਾਂ ਨੂੰ।
ਵੀ ਹਾਲਾਤ ਕੀ ਸੀ, ਵੀ ਮੁੜ ਕੇ ਸਾਡੇ ਤੇ ਦਿਨ ਨਾ ਆਉਣ।
ਹੂੰ। ਹੂੰ।
ਮਰਿਆ ਤਾਂ ਸਾਡੇ ਹੀ ਹੈ,
ਹੂੰ, ਆਪਦੇ ਹੀ ਮਰੇ ਆ ਬਾਬਾ, ਪੰਜਾਬੀ ਮਰੇ ਆ।
ਚਾਹੇ ਪੰਡਤ ਸੀ, ਚਾਹੇ ਬਾਣੀਆਂ ਸੀ, ਚਾਹੇ ਸਿੱਖ ਸੀ, ਚਾਹੇ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਸੀ ਤਾਂ ਪੰਜਾਬੀ, ਮਰਿਆ ਤਾਂ ਪੰਜਾਬੀ ਹੈ,
ਸੀ ਤਾਂ ਪੰਜਾਬੀ। ਹੂੰ। ਹੂੰ।
ਮਾਰਿਆ ਵੀ ਪੰਜਾਬੀ ਨੇ,
ਹੂੰ।
ਆਪਦੇ ਆਪਦਿਆਂ ਤੋਂ ਮਰਵਾਤੇ ਅਗਲਿਆਂ ਨੇ,
ਬਹੁਤ ਘਰਾਂ ਦਾ ਨਾਸ ਹੋਇਆ ਬਾਬਾ।
ਕਿਉਂਕਿ ਉਹਦੇ ਕਸਮ ਖਾਧੀ ਸੀ ਬਾਈ ਅਮਿਤਾਭ ਬੱਚਨ ਵਰਗਿਆਂ ਨੇ ਯਾਰ
ਹੂੰ, ਸਹੀ ਗੱਲ ਆ।
ਵੀ ਅਸੀਂ ਨਾਮੋ ਨਿਸ਼ਾਨ ਮਿਟਾ ਦਿਆਂਗੇ।
ਖੂਨ ਦਾ ਬਦਲਾ ਖੂਨ।
ਹਾਂ, ਅਸੀਂ ਫੇਰ ਫਿਲਮਾਂ ਵੇਖੀ ਜਾਂਦੇ ਰਹਿੰਦੇ ਇਹਨਾਂ ਦੀਆਂ ਯਾਰ।
ਹਾਂ, ਵੇਖ ਲਾ। ਪਤਾ ਨਹੀਂ ਨਾ ਨਵੀਂ ਪੀੜ੍ਹੀ ਨੂੰ ਵੀ ਹਾਲਾਤ ਕੀ ਹੋਏ ਆ ਉਦੋਂ ਬਾਬਾ, ਬਹੁਤ ਮਾੜੇ ਹਾਲਾਤ ਸੀ।
ਆਪਦੇ ਬੱਚੇ ਨਹੀਂ ਰੱਖੇ ਸੀ ਲੋਕਾਂ ਨੇ ਆਪਦੇ ਕੋਲੇ, ਘਰੋਂ ਕੱਢਤੇ ਸੀ ਵੀ ਜਾਓ ਜਿੱਥੇ ਦਿਨ ਟੱਪਦਾ ਟੱਪ ਲਓ, ਗੁੱਤਾਂ ਕਰਤੀਆਂ ਸੀ,
ਹੂੰ। ਹਾਂ। ਜਾਂ ਕੁੜੀਆਂ ਬਣਾਤੇ ਸੀ, ਗੁੱਤਾਂ ਕਰਤੀਆਂ ਸੀ ਮੁੰਡਿਆਂ ਦੇ। ਹਾਂ।
ਕੁੜੀਆਂ ਬਣਾਤੇ ਸੀ ਜਵਾਕ ਵੀ ਐਂ ਬਾਜੋ,
ਹੂੰ। ਹੂੰ।
ਕੋਈ ਹੱਲ ਨਹੀਂ। ਜਿਹੜੇ ਗਰੀਬ ਪਰਿਵਾਰ ਸੀਗੇ, ਡਰੂ ਪਰਿਵਾਰ ਸੀਗੇ, ਉਹਨਾਂ ਨੂੰ ਪੁੱਛੋ ਵੀ ਉਹ ਕਿਵੇਂ ਕੱਢੇ ਆ ਦਿਨ ਉਹਨਾਂ ਨੇ।
ਹੂੰ।
ਇਸ ਕਰਕੇ ਭਰਾਵੋ ਮੈਂ ਕਹਿਣਾ ਹੁੰਦਾ ਵੀ ਸ਼ਾਂਤੀ ਪੰਜਾਬ 'ਚ, ਸ਼ਾਂਤੀ ਪੰਜਾਬ ਸਾਡਾ ਪੰਜਾਬ ਬਣ ਜੇ, ਪੰਜਾਬ ਸਾਡਾ ਖੁਸ਼ਹਾਲ ਹੋਵੇ, ਸਾਰੇ ਰਲ ਮਿਲ ਕੇ ਰਹਿਣ,
ਹੂੰ। ਹੂੰ। ਹਾਂ, ਬਿਲਕੁਲ ਸਹੀ ਗੱਲ।
ਕੋਈ ਤੇਰ ਮੇਰ ਨਾ ਹੋਵੇ ਇੱਥੇ।
ਹੂੰ।
ਠੀਕ ਹੈ, ਜਿਹੜੇ ਚਾਰ ਕੁ ਭੌਂਕਦੇ ਆ ਨਾ, ਆ ਜਿਵੇਂ ਆ ਗੰਜਾ ਜਾਂ ਸ਼ੇਰ ਆ ਗਿਆ, ਦੂਜੇ ਆ ਨਾ, ਇਹਨਾਂ ਨੂੰ ਜ਼ਰੂਰ ਸਰਕਾਰ ਨੱਥ ਪਾਵੇ ਯਾਰ, ਜਿਵੇਂ ਮਰਜ਼ੀ ਆ ਪਾਵੇ, ਇਹ ਸਰਕਾਰ ਦਾ ਫਰਜ਼ ਹੈ, ਇਹ ਸਾਡਾ ਨਹੀਂ।
ਹੂੰ। ਹੂੰ, ਬਿਲਕੁਲ ਸਹੀ ਗੱਲ। ਹੂੰ।
ਕਿਉਂਕਿ ਹੁਣ ਭਗਵੰਤ ਮਾਨ ਦੇ ਹੱਥ 'ਚ ਆ ਬਾਈ, ਸਰਕਾਰ ਬਚਾਉਣੀ ਹੈ ਕਿ ਸਿੱਟਣੀ ਹੈ।
ਹੂੰ। ਹਾਂ, ਬਿਲਕੁਲ ਸਹੀ ਗੱਲ ਹੈ।
ਬਾਕੀ ਕੇਜਰੀਵਾਲ ਉਹਨਾਂ ਨੂੰ ਚਾਹੀਦਾ ਹੁਣ ਸਾਰੀਆਂ ਅਥਾਰਟੀਆਂ ਚੱਕ ਕੇ ਭਗਵੰਤ ਮਾਨ ਨੂੰ ਦੇ ਦੇਣ ਵੀ ਜੋ ਮਰਜ਼ੀ ਆ ਕਰ, ਤੇਰਾ ਪੰਜਾਬ ਆ।
ਹੂੰ। ਹਾਂ।
ਠੀਕ ਹੈ, ਸਰਕਾਰ ਤਾਂ ਉਹ ਡਿੱਗਣ ਹੀ ਨਹੀਂ ਦਿੰਦਾ, ਚਲਾ ਲੂ,
ਹਾਂ। ਹਾਂ, ਨਹੀਂ ਡਿੱਗਣ ਦਿੰਦਾ, ਚਲਾ ਲੂਗਾ, ਪਾਵਰ ਦੇਣ ਉਹਨੂੰ।
ਪਾਵਰ ਦੇ ਦੇਣ ਸਾਰੀ।
ਹਾਂ, ਪਾਵਰ ਨਹੀਂ ਦਿੰਦੇ ਬਾਈ।
ਹਾਂ, ਪਰ ਉਹਨੇ ਕਹਿਣਾ ਸਾਥੀਓ
ਹੂੰ।
ਹਮ ਆਏਂਗੇ,
ਹੂੰ।
ਉਹ ਖੰਗੀ ਜਾਂਦਾ ਰਹਿੰਦਾ ਕੰਜਰ ਦਾ। ਇਹਨੂੰ ਫੈਂਸੀ ਦਿਓ, ਮੈਂ ਕਿਹਾ ਲਿਆ ਕੇ ਜਾਂ ਕੋਰੈਕਸ ਕੋਈ, ਜਾਂ ਅਮਲ ਨੂੰ ਕਹਿ ਕੇ ਇਹਨੂੰ ਸੈੱਟ ਲਵਾਈਏ ਇੱਕ ਦਿਨ, ਹਨਾ, ਜਿਹੜਾ ਮੁੜ ਕੇ ਆਏ ਫਿਰ ਆਏ ਸਾਥੀਓ
<laughs> ਸਹੀ ਗੱਲ ਹੈ, ਸਹੀ। ਹਾਂ। ਹਾਂ। ਹੂੰ। <laughs>
ਮਜ਼ਾ ਆ ਰਹਾ ਹੈ ਪੰਜਾਬ ਮੇ ਹੈ।
ਹਾਂ।
ਉਹਨਾਂ ਦੇ ਨਾਲ ਛੱਡ ਦੇਂਗੇ ਕਿ ਆਪਣੇ ਕੋਲ ਆਇਆ ਸੀ ਨਾ ਮੋਟਰਸਾਈਕਲ ਤੇ, ਵੇਖਿਆ ਤੂੰ ਆਏ ਬੈਠੇ ਆਏ
ਹੂੰ।
ਆ ਬਾਬਾ ਹੋ ਕਿਵੇਂ ਆ
ਹਾਂ, Tari baba, Tari baba.
ਹੈਂ? ਉਹ ਮੈਂ ਕਿਹਾ ਤੈਨੂੰ ਦੀਂਦੀ ਸੜਕ ਮੂਹਰੇ, ਕੰਜਰ ਦਿਆ ਥੱਲੇ ਆ ਜਾਏਗਾ ਕਾਹਦੇ ਤੇ।
ਹਾਂ, ਸਹੀ ਗੱਲ ਹੈ।
ਉਹ ਦੀਦਾ ਕਹਿੰਦਾ ਜਿਵੇਂ ਸਾਡਾ ਹਾਲ ਹੁੰਦਾ ਨਾ ਦੋ ਵਜੇ, ਉਹਨਾਂ ਦਾ ਦਿਨੇ ਆਹ ਹਾਲ ਹੁੰਦਾ।
ਹਾਂ। ਹਾਂ। ਹਾਂ।
ਸੋ ਭਰਾਵੋ ਅੱਜ ਦਾ ਕੰਟੈਂਟ ਆਪਣਾ ਥੋੜਾ ਜਿਹਾ ਹਲੂਣਾ ਦੇਣ ਵਾਸਤੇ ਸੀ, ਹਨਾ।
ਹਾਂ।
ਕੱਲ੍ਹ ਨੂੰ ਫੇਰ ਰੰਗਾ ਰੰਗ ਪ੍ਰੋਗਰਾਮ ਲਿਆਵਾਂਗੇ ਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ ਭਰਾ ਬਣ ਕੇ।
ਹਾਂ। ਹੂੰ,
ਇਹ ਬਿਲਕੁਲ ਸੱਚੀਆਂ ਘਟਨਾਵਾਂ ਦੱਸੀਆਂ ਤੁਹਾਨੂੰ ਬਿਲਕੁਲ।
ਬਿਲਕੁਲ।
ਪਿਰਥੀ ਆਪਣਾ ਬਜ਼ੁਰਗ ਬੰਦਾ ਹੈ ਤੇ ਲੱਖਾ ਭਰਾ ਸਾਡਾ ਪਾਤੜਾਂ ਤੋਂ,
ਹੂੰ। ਹੂੰ।
ਸਾਰੇ ਭਰਾ ਉੱਥੇ ਪਹੁੰਚਿਆ ਕਰੋ, ਹੁੰਗਾਰਾ ਦਿਆ ਕਰੋ।
ਹੂੰ। ਹੂੰ।
ਜੇ ਕੋਈ ਸਰਦਾ ਵਰਦਾ ਭਰਾ, ਉਹਨੂੰ ਮੇਰੀ ਬੇਨਤੀ ਹੈ ਕਿ ਉਹ ਵੈਸੇ ਹੀ ਦੋ ਰੋਟੀਆਂ ਖਾਇਆ ਕਰੇ, ਭਲਾ ਘਰੋਂ ਖਾਧੀਆਂ ਹੀ ਆ ਯਾਰ, ਉਹਨਾਂ ਦੀ ਸੇਲ ਵਧਾਓ।
ਆਪਾਂ ਵੀ ਚੱਲ ਕੇ ਆਵਾਂਗੇ ਬਾਬਾ ਉਹਨਾਂ ਦੇ। ਹੂੰ।
ਮੈਂ ਵੀ ਗੱਡੀ ਲੈਣ ਜਾਣਾ ਹੈ, ਉਹਦੇ ਮੈਂ ਦੋ ਦਿਨ ਲਾ ਕੇ ਆਊਂਗਾ ਉੱਥੇ, ਦੋ ਦਿਨ ਬੰਦ ਕਰਕੇ ਜਾਵਾਂਗੇ ਅਸੀਂ ਆਪਦਾ ਯਾਰ, ਠੀਕ ਹੈ, ਕਿਉਂਕਿ ਆਪਣੇ ਬੰਦਿਆਂ ਨੂੰ ਕੰਮ ਕਰਨ ਲਾਉਣਾ ਹੈ ਆਪਾਂ,
ਹੂੰ, ਗੇੜਾ ਮਾਰ ਕੇ ਆਵਾਂਗੇ ਆਪਾਂ ਵੀ। ਹੂੰ। ਹੂੰ। ਹੂੰ।
ਠੀਕ ਹੈ ਜੀ। ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਵਾ ਤਾਂ ਮਾਫੀ ਚਾਹੁੰਦੇ ਹਾਂ, ਤੇ ਬਾਕੀ ਤੁਹਾਡੇ ਹੱਥ 'ਚ ਹੈ ਜੀ, ਠੀਕ ਹੈ।
ਹੂੰ। ਹੂੰ।
ਤੇ ਤੁਸੀਂ ਜ਼ਰੂਰ ਮਾਣ ਤਾਣ ਕਰਿਓ ਸਾਡਾ, ਸ਼ੇਅਰ ਕਰਿਓ ਵੀਡੀਓ ਨੂੰ, ਤੇ ਜੇ ਕੋਈ ਗਲਤੀ ਬੋਲੀ ਕੋਈ ਮਾਫੀ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।